ਇਹ ਕੌਣ ਆ ਜਿਹੜਾ ਆ ਕੇ ਸਜ਼ਾ ਸੁਣਾ ਰਿਹਾ ਮੈਨੂੰ? ਇਹਨੇ ਮੈਨੂੰ ਚੋਰ ਕਿਹਾ, ਮੇਰੇ ਤੇ ਕਿਹੜਾ ਚੋਰੀ ਦਾ ਮੁਕੱਦਮਾ? ਇਹਦਾ ਮੈਂ ਕੀ ਚੋਰੀ ਕੀਤਾ, ਮੈਨੂੰ ਦੱਸੇ।
420 ਤੁਹਾਡੇ ਤੇ, ਵਿਜੀਲੈਂਸ ਦਾ ਪਰਚਾ ਤੁਹਾਡੇ ਤੇ ਔਰ ਅਫਸਰ ਤੇ ਹਮਲਾ ਕਰਨ ਦਾ ਪਰਚਾ ਤੁਹਾਡੇ ਤੇ।
ਜਿਹੜੇ ਹਿਸਾਬ ਨਾਲ ਮੇਰੀ ਇਨਫੋਰਮੇਸ਼ਨ ਇਕੱਠੀ ਕਰ ਰਹੇ ਨੇ, ਮੇਰੀ ਰੇਕੀ ਕਰ ਰਹੇ ਨੇ, ਮੈਨੂੰ ਲੱਗਦਾ ਭੁੱਲਰ ਨੇ ਇਹਨਾਂ ਨੂੰ ਹੀ ਹਾਇਰ ਕਰ ਲਿਆ।
ਪਹਿਲੀ ਪਤਨੀ ਨੂੰ ਕਹਿੰਦੇ ਛੱਡ ਦਿੱਤਾ, ਦੂਜੀ ਪਤਨੀ ਨੂੰ ਕਹਿੰਦੇ ਭਜਾ ਕੇ ਲੈ ਆਏ, ਉਹ ਕੀ ਕਹਾਣੀ ਹੈ?
ਜੇ ਮੈਂ ਵਿਆਹ ਕਰਾਇਆ ਤਾਂ ਯਾਰ ਮੈਂ ਵਿਆਹ ਕਰਾਇਆ, ਮੈਂ ਮੁੱਕਰਿਆ ਨਹੀਂ, ਮੈਂ ਭੱਜਿਆ ਨਹੀਂ ਉਸ ਗੱਲ ਤੋਂ ਕਿ ਮੈਂ ਨਹੀਂ ਕਰਾਇਆ।
ਪਹਿਲੀ ਪਤਨੀ ਨੇ ਕੋਈ ਤੁਹਾਡੇ ਤੇ ਪਰਚਾ ਦਰਜ ਕਰਵਾਇਆ ਸੀ?
ਨਹੀਂ ਬਾਈ ਜੀ, ਕੋਈ ਕੰਪਲੇਂਟ ਉਹਦੀ ਮਿਸਅੰਡਰਸਟੈਂਡਿੰਗ ਸੀ ਸਾਡੀ, ਅਸੀਂ ਬਹਿ ਕੇ ਨਿਬੇੜ ਲਿਆ ਆਪਣਾ। ਇਹਦੇ ਕਹਿਣ ਮੁਤਾਬਕ ਮੈਂ ਵਿਆਹ ਨਹੀਂ ਕਰਾਇਆ। ਆ ਲਓ ਜੀ, ਮੈਂ ਵਿਆਹ ਨਹੀਂ ਕਰਾਇਆ ਕਹਿੰਦਾ। ਦੇਖੋ ਜੀ, ਮੇਰਾ ਮੰਦਰ 'ਚ ਵਿਆਹ ਹੋਇਆ ਪ੍ਰੋਪਰ, ਆ ਲਓ ਜੀ, ਠੀਕ ਹੈ ਸਾਰਾ ਕੁਝ ਹੈ।
ਇਹ ਤੁਹਾਡਾ ਪਹਿਲਾ ਵਿਆਹ ਹੈ?
ਦੂਜਾ ਜੀ, ਸਾਰੇ ਕਰਾਉਂਦੇ ਨੇ, ਬੜੀ ਦੁਨੀਆ ਦੋ ਵਿਆਹ ਕਰਾਉਂਦੀ ਹੈ, ਦੋ ਵਿਆਹ ਕਰਾਉਣਾ ਕੋਈ ਕ੍ਰਾਈਮ ਹੈ?
ਹਾਂ।
FIR ਹੋਣ ਨਾਲ ਬੰਦਾ ਗਲਤ ਹੋ ਜਾਂਦਾ ਹੈ? ਮਹਾਰਾਜ, ਕਿਹੜੇ ਕਿਹੜੇ ਪੋਲੀਟੀਸ਼ੀਅਨ ਤੇ ਮੁਕੱਦਮਾ ਨਹੀਂ, ਮੋਦੀ ਤੱਕ ਤੇ ਮੁਕੱਦਮੇ ਚੱਲਦੇ ਨੇ ਬਾਈ ਜੀ। ਮੁਕੱਦਮੇ ਚੱਲਣ ਨਾਲ ਕੀ ਨੰਗੇ ਹੋ ਜਾਂਦੇ ਨੇ?
ਕਹਿੰਦੇ ਕਿ ਤੁਹਾਡੇ ਵਿਰੋਧੀ ਮੇਰੇ ਫੈਨ ਕਹਿੰਦਾ ਮੰਡੀ ਗੋਬਿੰਦਗੜ੍ਹ ਦੇ, ਜਿਨ੍ਹਾਂ ਨੇ ਤੁਹਾਡੀਆਂ ਕਰਤੂਤਾਂ ਦੱਸੀਆਂ
ਅਕਸ਼ੇ ਕੁਮਾਰ ਇਹ ਫੈਨ ਨੂੰ, ਅਕਸ਼ੇ ਕੁਮਾਰ ਇਹ। ਮੈਂ ਪਰਸੋਂ ਦਾ ਸੋਇਆ ਨਹੀਂ ਯਾਰ, ਇਹ ਬੰਦਾ ਹਟ ਨਹੀਂ ਰਿਹਾ। ਮੀਡੀਆ ਨੇ ਇਹਨੂੰ ਇੰਨਾ ਚੜਾਤਾ 2 ਦਿਨਾਂ ਦੇ ਵਿੱਚ ਵੀ ਜਿਵੇਂ ਇਹ ਬਹੁਤ ਵੱਡਾ ਹੀਰੋ ਹੁੰਦਾ। ਬਾਈ ਜੀ, ਇਹਦੇ ਪਿਛਲਾ ਰਿਕਾਰਡ ਵੀ ਫੋਲੋ, ਇਹਦਾ ਵੀ ਫੋਲੋ, ਇਹ ਕੀ ਕਰਦਾ ਰਿਹਾ, ਇਹ ਕਿਉਂ ਆਇਆ ਇਸ ਮੁਕੱਦਮੇ 'ਚ? ਮੇਰਾ ਕੁਐਸਚਨ ਇੱਕੋ ਹੈ, ਕਿਉਂ? ਇਹਦੇ ਕੀ ਰਿਲੇਸ਼ਨ ਨੇ ਫਿਰ? ਇਹ ਮੇਰੇ ਬਾਰੇ ਬੋਲਦੇ, ਆਪਣੇ ਕੀ ਰਿਲੇਸ਼ਨ ਨੇ ਵਕੀਲ ਸਾਹਿਬ ਦੱਸੋਗੇ?
ਕਿ ਤੁਹਾਡੀ ਸੈਟਿੰਗ ਭੁੱਲਰ ਸਾਹਿਬ ਨਾਲ ਪਹਿਲਾਂ ਤੋਂ ਹੋ ਗਈ ਸੀ, 4 ਲੱਖ ਰੁਪਏ ਮਹੀਨਾ ਜਾ ਵੀ ਰਿਹਾ ਸੀ ਤੁਹਾਨੂੰ, ਉਹ ਕਿਸੇ ਗੱਲ ਨੂੰ ਲੈ ਕੇ ਕਹਿੰਦੇ krishanu ਨਾਲ ਵਿਗੜੀ ਤਾਂ ਆਹ ਕੰਮ ਕਰਾਤਾ।
ਸੋਰਸ ਦੱਸੇ। ਮੈਂ ਇਹਦੇ ਪੈਰੀ ਹੱਥ ਲਾ ਕੇ ਇਹਦੀ ਇੱਜ਼ਤ ਕਰੂੰਗਾ। ਇਹਨੂੰ ਕਹ ਸਵੇਰੇ ਤੁਰੇ ਕੱਲੇ ਕੱਲੇ ਗਰੀਬ ਆਦਮੀ ਦੀ ਤੇ ਜਿਹਦੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ ਤੁਰੇ। ਅਫਸਰ ਸਾਹਿਬ, ਜੇ ਤੁਸੀਂ ਆਪਣੇ ਕੰਮ ਕਰੇ ਹੁੰਦੇ, ਜੇ ਤੁਸੀਂ ਆਹ ਚੀਜ਼ਾਂ ਕੀਤੀਆਂ ਹੁੰਦੀਆਂ ਨਾ, ਦੋ ਚਾਰ ਅਫਸਰਾਂ ਨੂੰ ਤੁਸੀਂ ਲਾ ਅਫਸਰ ਸਾਹਿਬ ਨੱਥ ਪਵਾਈ ਹੁੰਦੀ, ਅੱਜ ਸਾਨੂੰ ਨਹੀਂ ਸੀ ਆਉਣ ਦੀ ਲੋੜ।
ਤੁਸੀਂ ਆਪਣੀ ਪਤਨੀ ਨੂੰ ਬੀਜੇਪੀ ਦੀ ਕਾਉਂਸਲਰ ਤੋਂ ਚੋਣ ਵੀ ਲੜਵਾਈ ਹੈ, ਇਸ ਕਰਕੇ ਸਾਰਾ ਕੁਝ ਕੀਤਾ।
ਮੇਰਾ ਪੋਲੀਟੀਕਲ ਪਿਛੋਕੜ ਹੁੰਦਾ, ਮੇਰੇ ਤੋਂ ਕੋਈ ਪੈਸੇ ਮੰਗ ਲੈਂਦਾ, ਮੈਨੂੰ ਕੋਈ ਦਬਕੇ ਮਾਰ ਲੈਂਦਾ, ਮੇਰੇ ਤੇ ਕੋਈ ਮੁਕੱਦਮੇ ਦਰਜ ਕਰ ਦਿੰਦਾ ਜੇ ਮੇਰਾ ਪਿਛੋਕੜ ਹੁੰਦਾ? ਦੱਸੋ ਤੁਸੀਂ। 2012 ਦੇ ਮੁਕੱਦਮੇ 'ਚ ਮਾਣਯੋਗ ਅਮਲੋਹ ਕੋਰਟ ਨੇ ਮੈਨੂੰ ਬਾਇੱਜ਼ਤ ਬਰੀ ਕੀਤਾ। 2000 ਜਿਹੜਾ ਇੱਕ ਮੁਕੱਦਮਾ ਕਹਿੰਦੇ ਨੇ ਜੀ 14 ਵਾਲਾ, ਉਹਦੇ ਵਿੱਚ ਕੰਪਲੇਂਟਰ ਨੇ ਕੋਰਟ ਦੇ ਵਿੱਚ ਐਫੀਡੇਵਿਟ ਫਾਈਲ ਕੀਤਾ ਕਿ ਇਹ ਮੁਕੱਦਮਾ ਮੈਂ ਗਲਤੀ ਨਾਲ ਦਰਜ ਕਰਾਇਆ। ਉਹ ਮੇਰੀ ਭਲਾ ਮਾਨਸੀ ਹੈ ਕਿ ਮੈਂ ਉਹ 'ਤੇ 182 ਨਹੀਂ ਲਵਾਈ। ਜਿਹੜਾ ਪਰਿਵਾਰ ਤੇ ਗੱਲ ਕਰਨ ਵਾਲਾ ਬੰਦਾ ਹੁੰਦਾ, ਬੁਜ਼ਦਿਲ ਹੁੰਦਾ।
ਵਿੱਚ ਇਹ ਵੀ ਆ ਰਿਹਾ ਕਿ ਇਹ ਸਭ ਬੋਲਣ ਨਾਲ ਜਾਂਚ ਪ੍ਰਭਾਵਿਤ ਹੋ ਸਕਦੀ ਹੈ।
ਹੋ ਸਕਦੀ ਹੈ ਬਾਈ ਜੀ, ਇਹ ਲੋਕ ਚਾਹੁੰਦੇ ਨੇ ਵੀ ਹਾਂ ਅਕਾਸ਼ ਕਿਤੇ ਉਲਝਾ ਦਈਏ, ਅਕਾਸ਼ ਨੂੰ ਕੋਈ ਗਲਤ ਪਰਚਾ ਪਵਾ ਦਈਏ, ਹੋਰ ਇੱਕ ਅੱਧਾ ਮੇਰੇ ਤੇ ਕਰਾਊਗੇ। ਸਾਰੇ ਲੱਗੇ ਲਾ ਅਫਸਰ ਸਾਹਿਬ ਵੀ ਵਿੱਚੇ ਲੱਗਦੇ ਨੇ, ਕਰ ਲਓ ਬਾਈ ਜੀ, ਕਰ ਲਓ।
Bold Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਡੀਆਈਜੀ ਭੁੱਲਰ ਇਸ ਵਕਤ ਚਰਚਾ ਦੇ ਵਿੱਚ ਨੇ ਕਿਉਂਕਿ ਜੇਲ੍ਹ 'ਚ ਨੇ। ਉਹਨਾਂ ਦਾ ਟਰੈਪ ਲਗਾਉਣ ਵਾਲੇ ਅਕਾਸ਼ ਬੱਤਾ ਵੀ ਚਰਚਾ ਦੇ ਵਿੱਚ ਨੇ, ਪਰ ਪਿਛਲੇ ਦਿਨ ਅਕਾਸ਼ ਬੱਤਾ ਨੂੰ ਲੈ ਕੇ ਕੁਝ ਵਾਦ ਵਿਵਾਦ ਸਾਹਮਣੇ ਆਏ ਕਿ ਅਕਾਸ਼ ਬੱਤਾ ਖਿਲਾਫ ਵੀ ਪਰਚੇ ਦਰਜ ਨੇ। ਅਕਾਸ਼ ਬੱਤਾ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਆਮ ਇਨਸਾਨ ਨਹੀਂ ਹੈ, ਬਹੁਤ ਪਾਵਰਫੁਲ ਹੈ। ਕੌਣ ਅਕਾਸ਼ ਬੱਤਾ ਦੇ ਪਿੱਛੇ ਹੈ? ਕਿਉਂਕਿ ਕਿਸੇ ਪੀਐਨ ਜਾਂ ਕਿਸੇ ਵੀ ਪੁਲਿਸ ਅਫਸਰ ਦਾ ਟਰੈਪ ਲਵਾਉਣਾ ਹੋਵੇ ਤਾਂ CBI ਕਹਿੰਦੇ ਡਿਉਢੀ ਨਹੀਂ ਚੜਨ ਦਿੰਦੀ, ਪਰ ਅਕਾਸ਼ ਬੱਤਾ ਅੰਦਰ ਕਿਵੇਂ ਵੜ ਗਿਆ, ਅਕਾਸ਼ ਬੱਤਾ ਕਿਵੇਂ ਟਰੈਪ ਲਗਾ ਗਿਆ? ਬਹੁਤ ਸਾਰੇ ਸਵਾਲ ਵਕੀਲ ਨੇ ਚੁੱਕੇ। ਉਸ ਤੋਂ ਬਾਅਦ ਅਕਾਸ਼ ਬੱਤਾ ਹੁਣਾਂ ਨੇ ਸਾਡੇ ਨਾਲ ਸੰਪਰਕ ਵੀ ਕੀਤਾ, ਇਸ ਗੱਲ ਦਾ ਉਹ ਜਵਾਬ ਵੀ ਦੇਣਾ ਚਾਹੁੰਦੇ ਨੇ। ਸਾਡੇ ਨਾਲ ਇਸ ਵਕਤ Bold Punjab TV ਤੇ exclusive ਜੁੜੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਉੱਤੇ ਇਲਜ਼ਾਮ ਲੱਗਿਆ ਤੁਸੀਂ ਆਮ ਇਨਸਾਨ ਨਹੀਂ ਹੋ, ਪਾਵਰਫੁਲ ਹੋ, ਤਾਂ ਤੁਸੀਂ ਭੁੱਲਰ ਸਾਹਿਬ ਦਾ ਟਰੈਪ ਲਵਾ ਦਿੱਤਾ। 420 ਤੁਹਾਡੇ ਤੇ, ਵਿਜੀਲੈਂਸ ਦਾ ਪਰਚਾ ਤੁਹਾਡੇ ਤੇ ਔਰ ਅਫਸਰ ਤੇ ਹਮਲਾ ਕਰਨ ਦਾ ਪਰਚਾ ਤੁਹਾਡੇ ਤੇ।
ਭਾਜੀ, ਪਹਿਲਾਂ ਤਾਂ ਮੈਂ ਵਕੀਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਕੌਣ ਹੋ, ਕੌਣ ਹੈ ਉਹ? ਜਿਹੜੇ ਕੰਮ ਉਹ ਕਰ ਰਹੇ ਨੇ ਉਹ ਵਕੀਲਾਂ ਵਾਲੇ ਤਾਂ ਨਹੀਂ ਮੈਨੂੰ ਲੱਗੇ।
ਹੂੰ
ਵਕੀਲ FIR ਪੜ੍ਹ ਕੇ ਹੀ ਨਹੀਂ, FIR ਦੇਖ ਕੇ ਦੱਸ ਦਿੰਦਾ ਵੀ ਇਹ ਸੱਚੀ ਸੀ ਜਾਂ ਝੂਠੀ ਸੀ।
ਹੂੰ
ਉਹਨਾਂ ਨੇ FIR ਦੀਆਂ ਲਿਸਟਾਂ ਕੱਢ ਲਈਆਂ, ਉਹਨਾਂ ਨੇ ਕੀ ਇੱਕ ਵੀ FIR ਪੜ੍ਹੀ, ਦੇਖਿਆ ਉਹ 'ਚ ਕੀ ਹੈ?
ਹੂੰ
ਬਾਈ ਜੀ, ਉਹਨਾਂ ਦੀਆਂ ਸਟੇਟਮੈਂਟਾਂ ਤੋਂ, ਉਹਨਾਂ ਦੀ ਗੱਲਾਂ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਨੇ ਪਲਾਂਟ ਕੀਤਾ।
ਹੂੰ
ਉਹ ਵਾਕਈ ਪਲਾਂਟ ਹੋਏ ਹੋਏ ਨੇ। ਉਹਨਾਂ ਦੇ ਜਿੰਨੇ ਇੰਟਰਵਿਊਜ਼ ਆਏ ਨੇ, ਜੋ ਬੋਲੇ ਨੇ, ਉਹ ਤੋਂ ਇੱਕੇ ਚੀਜ਼ ਸਾਬਤ ਹੁੰਦੀ ਹੈ ਵੀ ਕੋਈ ਵੀ ਬੰਦਾ ਕਦੇ ਕਿਸੇ ਦੇ ਖਿਲਾਫ ਨਾ ਜਾਇਓ। ਜੇ ਤੁਸੀਂ ਕਿਸੇ ਦੀ ਸ਼ਿਕਾਇਤ ਕਰੋਗੇ, ਕਰਪਸ਼ਨ ਦੇ ਖਿਲਾਫ ਬੋਲੋਗੇ, ਤਾਂ ਇਹੋ ਜਿਹੇ ਵਕੀਲ ਸਾਹਿਬ ਉੱਠ ਕੇ ਤੁਹਾਡੀਆਂ ਲੱਤਾਂ ਖਿੱਚਣਗੇ, ਤੁਹਾਡੇ ਖਿਲਾਫ ਚੱਲਣਗੇ।
ਹੂੰ
ਮੈਂ ਤਾਂ ਕਹਿਣਾ, ਮੈਂ ਤਾਂ ਦੁਖੀ ਹੋ ਕੇ ਤੁਰਿਆ ਸੀ। ਠੀਕ ਹੈ ਜੀ। ਇਹਨਾਂ ਨੇ ਕਿਹਾ 2012 ਵਾਲਾ ਮੁਕੱਦਮਾ, 2012 ਵਾਲੇ ਮੁਕੱਦਮੇ 'ਚ ਮਾਣਯੋਗ ਅਮਲੋਹ ਕੋਰਟ ਨੇ ਮੈਨੂੰ ਬਾਇੱਜ਼ਤ ਬਰੀ ਕੀਤਾ। 2000 ਜਿਹੜਾ ਇੱਕ ਮੁਕੱਦਮਾ ਕਹਿੰਦੇ ਨੇ ਜੀ 14 ਵਾਲਾ, ਉਹਦੇ ਵਿੱਚ ਕੰਪਲੇਂਟਰ ਨੇ ਕੋਰਟ ਦੇ ਵਿੱਚ ਐਫੀਡੇਵਿਟ ਫਾਈਲ ਕੀਤਾ ਕਿ ਇਹ ਮੁਕੱਦਮਾ ਮੈਂ ਗਲਤੀ ਨਾਲ ਦਰਜ ਕਰਾਇਆ। ਉਹ ਮੇਰੀ ਭਲਾ ਮਾਨਸੀ ਹੈ ਕਿ ਮੈਂ ਉਹ 'ਤੇ 182 ਨਹੀਂ ਲਵਾਈ। ਕੋਈ ਗੱਲ ਨਹੀਂ, ਅਸੀਂ ਫੇਰ ਕਹਿੰਦੇ ਹਾਂ ਅਸੀਂ ਵਪਾਰ ਕਰਨਾ, ਅਸੀਂ ਇਹ ਕੰਮਾਂ ਨੂੰ ਨਹੀਂ ਪੈਂਦੇ। ਤੀਜੀ ਗੱਲ, 155 ਨੰਬਰ ਮੁਕੱਦਮਾ ਜਿਹੜਾ ਚੱਲ ਰਿਹਾ, ਉਹਦੇ ਲਈ ਤਾਂ ਮੈਂ ਜੰਗ ਲੜ ਰਿਹਾ, ਠੀਕ ਹੈ ਜੀ, ਉਹਦੇ ਲਈ ਤਾਂ ਮੈਂ ਧੱਕੇ ਖਾ ਰਿਹਾ।
ਹੂੰ
ਵਿਜੀਲੈਂਸ ਦਾ ਜਿਹੜਾ ਪਰਚਾ, ਉਹ ਮੇਰੇ ਤੇ ਬਾਈ ਨੇਮ ਨਹੀਂ ਹੈਗਾ।
ਹੂੰ
ਤੁਸੀਂ ਉਹਦੀ FIR ਕਢਾ ਸਕਦੇ ਹੋ, ਤੁਸੀਂ ਦੇਖ ਸਕਦੇ ਹੋ, ਉਹ 'ਚ ਮੈਨੂੰ 120 ਵਿੱਚ ਰੱਖਿਆ ਜਾਂਦਾ ਤੇ ਉਹ ਮੁਕੱਦਮਾ ਅੰਡਰ ਟਰਾਇਲ ਹੈ। ਅੰਡਰ ਟਰਾਇਲ ਦੇ ਨਾਲ ਨਾਲ ਹਾਈ ਕੋਰਟ ਤੋਂ ਉਹਦੀ ਪ੍ਰੋਸੀਡਿੰਗ ਸਟੇ ਹੋਈ ਹੋਈ ਹੈ।
ਹੂੰ
ਇਹ ਕੌਣ ਨੇ ਬਾਈ ਜੀ ਜਿਹੜੇ ਵਕੀਲ ਸਾਹਿਬ ਆ ਕੇ ਡਿਸੀਜਨ ਸੁਣਾਉਣ ਲੱਗ ਗਏ?
ਹੂੰ
ਇਹਨਾਂ ਨੇ ਮੈਨੂੰ ਚੋਰ ਕਿਹਾ। ਮੈਂ ਆਪਣੇ ਵਕੀਲ ਸਾਹਿਬ ਨੂੰ ਰਿਕੁਐਸਟ ਕਰਕੇ ਇਹਨਾਂ ਤੇ ਡੈਫਾਮੇਸ਼ਨ ਵੀ ਪਾਈ ਹੈ ਵੀ ਇਹਨਾਂ ਕੋਲ ਕੀ ਅਧਿਕਾਰ ਹੈ ਮੈਨੂੰ ਚੋਰ ਕਹਿਣ ਦਾ ਜੀ? ਇਹ ਕੌਣ ਨੇ ਜਿਹੜੇ ਹਿਸਾਬ ਨਾਲ ਮੇਰੀ ਇਨਫੋਰਮੇਸ਼ਨ ਇਕੱਠੀ ਕਰ ਰਹੇ ਨੇ, ਮੇਰੀ ਰੈਕੀ ਕਰ ਰਹੇ ਨੇ?
ਹੂੰ
ਮੈਨੂੰ ਲੱਗਦਾ ਭੁੱਲਰ ਨੇ ਇਹਨਾਂ ਨੂੰ ਹੀ ਹਾਇਰ ਕਰ ਲਿਆ।
ਹੂੰ
ਜਿਹੜੇ ਕੁਛ ਇਹ ਲੱਗੇ ਹੋਏ ਨੇ 2 ਦਿਨ ਤੋਂ ਮੀਡੀਆ 'ਚ, ਅਕਾਸ਼ ਬੱਤਾ ਜੀ, ਅਕਾਸ਼ ਬੱਤਾ, ਬਹੁਤ ਤਕਲੀਫ ਹੋਈ ਹੋਈ ਹੈ ਇਹਨਾਂ ਨੂੰ। ਬਾਈ ਜੀ, ਕਿੱਧਰ ਨੂੰ ਤੁਰਨਾ ਸੀ, ਕਿੱਧਰ ਨੂੰ ਤੁਰੀ ਜਾਂਦੇ ਨੇ। ਜਾਂ ਤਾਂ ਪਬਲਿਕਲੀ ਆ ਕੇ ਲਿਖ ਕੇ ਕਹਿ ਦੇਣ ਵੀ ਮੈਂ ਉਹਦਾ ਵਕੀਲ ਹਾਂ, ਓਕੇ, ਅਸੀਂ ਐਕਸੈਪਟ ਕਰਾਂਗੇ, ਇਹਨਾਂ ਦੀਆਂ ਗੱਲਾਂ ਸੁਣਨੀਆਂ ਵੀ ਬੰਦ ਕਰ ਦਾਂਗੇ। ਕਿਉਂ? ਕਿਉਂਕਿ ਫਿਰ ਇਹਨਾਂ ਨੇ ਮੈਨੂੰ ਡਿਫੈਂਡ ਕਰਨਾ ਹੀ ਕਰਨਾ। ਪਰ ਨਾਲ ਦੀ ਨਾਲ ਮੈਂ ਵਕੀਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ FIR ਦਾ ਸਟੇਟਸ ਪਤਾ ਕੀਤਾ? ਤੁਸੀਂ ਕੋਈ FIR ਪੜ੍ਹੀ? ਚੱਕ ਕੇ ਲਾਗੇ ਬੋਲਣ ਤੁਸੀਂ ਵੀ ਐਂ ਜੀ, ਫਲਾਣਾ ਹੈ ਜੀ, ਢਿਮਕਾ। ਦੂਜੀ ਗੱਲ ਕੀ ਮੈਂ ਪੁੱਛ ਸਕਦਾ ਵੀ ਵਜ੍ਹਾ ਤੁਸੀਂ, ਮੈਂ ਭੁੱਲਰ ਵਾਲੇ ਕੇਸ 'ਚ ਕੰਪਲੇਂਟਰ ਹਾਂ, ਠੀਕ ਹੈ ਜੀ, ਮੈਂ ਉਹਦੀ ਕੰਪਲੇਂਟ ਕੀਤੀ ਹੈ, ਉਹਦੇ ਤੇ ਕੀਤੀ ਹੈ, ਉਹਦੇ ਤੇ ਚੱਲ ਰਿਹਾ ਹੈ। ਤੁਹਾਡਾ ਨਿੱਜੀ ਸਵਾਰਥ ਕੀ ਹੈ ਇਹਦੇ ਵਿੱਚ ਆਉਣ ਦਾ? ਦੋ ਗੱਲਾਂ, ਜਾਂ ਤਾਂ ਇਹ ਮੀਡੀਆ 'ਚ ਹਾਈਪ ਬਣਾ ਕੇ ਆਪਣਾ ਤੋਰੀ ਫੁਲਕਾ ਚਲਾਉਣਾ, ਫਿਰ ਤਾਂ ਠੀਕ ਹੈ।
ਉਹ ਕਹਿੰਦੇ ਮੈਂ ਲਾ ਅਫਸਰ ਹਾਂ, ਜੋ ਸਮਾਜ ਦੇ ਵਿੱਚ ਚੱਲ ਰਿਹਾ ਮੈਂ ਉਸ ਨੂੰ ਲੈ ਕੇ ਗੱਲ ਬੋਲਣੀ ਹੈ ਕਿ ਕੀ ਚੱਲ ਰਿਹਾ, ਕੌਣ ਕਿਵੇਂ ਹੈ। ਉਹ ਕਹਿੰਦੇ ਅਕਾਸ਼ ਬੱਤਾ ਖਿਲਾਫ ਜੋ FIR ਮੈਂ ਲੈ ਕੇ ਆਇਆ, ਉਹ ਕਹਿੰਦੇ ਇਹਦਾ ਮਤਲਬ ਇਹ ਨਹੀਂ ਕਿ ਇਸ FIR 'ਚ ਕੀ ਪ੍ਰੋਸੀਡਿੰਗ ਚੱਲ ਰਹੀ ਹੈ। ਕਹਿੰਦਾ ਇਹਦਾ ਮਤਲਬ ਮੈਂ ਇਹ ਦਿਖਾਉਣਾ ਚਾਹੁੰਦਾ ਕਿ ਇਸ ਹਮਾਮ ਦੇ ਵਿੱਚ ਅਕਾਸ਼ ਬੱਤਾ ਵੀ ਨੰਗਾ ਹੈ।
ਅੱਛਾ, FIR ਹੋਣ ਨਾਲ ਕੋਈ ਨੰਗਾ ਹੋ ਜਾਂਦਾ? ਕੋਈ FIR 'ਚ ਕੋਈ ਕੰਟੈਂਪਟ ਹੋਈ? ਮੈਨੂੰ ਦੱਸੋ, ਕਿਸੇ 'ਚ ਸਜ਼ਾ ਹੈ ਮੈਨੂੰ ਕੋਈ? ਕੋਈ ਜੱਜ ਸਾਹਿਬ ਨੇ ਮੇਰੇ ਖਿਲਾਫ ਪੇਸ਼ ਕੀਤਾ ਹੈ, ਅੰਡਰ ਟ੍ਰਾਇਲ ਨੇ। FIR ਹੋਣ ਨਾਲ ਬੰਦਾ ਕੀ ਨੰਗਾ ਹੋ ਜਾਂਦਾ? FIR ਹੋਣ ਨਾਲ ਬੰਦਾ ਗਲਤ ਹੋ ਜਾਂਦਾ? ਮਹਾਰਾਜ, ਕਿਹੜੇ ਕਿਹੜੇ ਪੋਲੀਟੀਸ਼ੀਅਨ ਤੇ ਮੁਕੱਦਮਾ ਨਹੀਂ? ਮੋਦੀ ਤੱਕ ਤੇ ਮੁਕੱਦਮੇ ਚੱਲਦੇ ਨੇ ਬਾਈ ਜੀ। ਮੁਕੱਦਮੇ ਚੱਲਣ ਨਾਲ ਕੀ ਨੰਗੇ ਹੋ ਜਾਂਦੇ ਨੇ? ਮੈਨੂੰ ਤੁਹਾਡੀ ਵੀ ਪੱਤਰਕਾਰ ਸਾਹਿਬ ਗੱਲ ਸੁਣ ਕੇ ਹੈਰਾਨੀ ਲੱਗੀ, ਤੁਸੀਂ ਕਿਹਾ ਵੀ ਉਹਨੇ ਕਿਹਾ ਨੰਗਾ ਹੋਣਾ ਜਾਂ ਗੰਦਾ ਹੋਣਾ। ਤੁਸੀਂ ਇੱਕ ਮੀਡੀਆ ਤੋਂ ਬੜੇ ਸਮਝਦਾਰ ਪੜ੍ਹੇ ਲਿਖੇ ਪੱਤਰਕਾਰ ਹੋ, ਕਿ ਤੁਹਾਨੂੰ ਲੱਗਦਾ ਵੀ ਕਿਸੇ ਤੇ ਜੇ FIR ਹੋ ਜੇ ਤੇ ਉਹ ਚੋਰ ਹੋ ਜਾਂਦਾ ਜਾਂ ਉਹ ਗਲਤ ਹੋ ਜਾਂਦਾ ਜਾਂ ਉਹ ਸਾਬਤ ਹੋ ਜਾਂਦੀ ਹੈ ਗੱਲ? ਉਹਦੇ ਲਈ ਜੱਜ ਸਾਹਿਬ ਨੇ ਏਡੀ ਬੜੀ ਲੋਬੀ ਬਣੀ ਹੈ, ਸਾਰੇ ਦੇਸ਼ ਦਾ ਕਾਨੂੰਨ ਬਣਿਆ ਹੈ, ਉਹਦਾ ਟਰਾਇਲ ਚੱਲਦਾ, ਉਹ 'ਚ ਸੁਣਿਆ ਜਾਂਦਾ ਹੈ ਵੀ ਕੌਣ ਸਹੀ ਕੌਣ ਗਲਤ। ਇਹ ਕੌਣ ਆ ਜਿਹੜਾ ਆ ਕੇ ਸਜ਼ਾ ਸੁਣਾ ਰਿਹਾ ਮੈਨੂੰ? ਇਹਨੇ ਮੈਨੂੰ ਚੋਰ ਕਿਹਾ, ਮੇਰੇ ਤੇ ਕਿਹੜਾ ਚੋਰੀ ਦਾ ਮੁਕੱਦਮਾ? ਇਹਦਾ ਮੈਂ ਕੀ ਚੋਰੀ ਕੀਤਾ? ਮੈਨੂੰ ਦੱਸੇ, ਦੱਸੇ ਮੈਨੂੰ। ਇਹ ਸਿਰਫ ਮੈਨੂੰ ਤਾਂ ਸਾਫ਼-ਸਾਫ਼ ਇਹਦੀ ਮਨਸ਼ਾ ਨਜ਼ਰ ਆ ਰਹੀ ਹੈ ਬੰਦੇ ਦੀ। ਬਾਈ ਜੀ, ਤੁਸੀਂ ਦੱਸੋ, ਅਸੀਂ ਡੇਲੀ ਬਿਨਾਂ ਨਾਗੇ ਇੱਕ ਦਿਨ ਦੇ ਵਿੱਚ ਹਜ਼ਾਰਾਂ FIR ਦਰਜ ਹੁੰਦੀ ਹੈ, ਲਾ ਅਫਸਰ ਕਿੰਨਿਆਂ ਤੇ ਬੋਲਦਾ ਹੈ? ਕਿੰਨਿਆਂ ਤੇ ਬੋਲਿਆ ਅੱਜ ਤੱਕ? ਜਿੱਥੋਂ ਹਾਈਪ ਮਿਲਣੀ ਹੈ, ਪਬਲਿਕਸਿਟੀ ਮਿਲਣੀ ਹੈ, ਉੱਥੇ ਬੋਲ ਰਹੇ ਨੇ। ਦੱਸੇ ਮੈਨੂੰ ਵੀ ਰੋਜ਼ ਬੋਲਦਾ? ਬਥੇਰੇ ਗਰੀਬ ਲੋਕ ਨੇ ਜਿਹੜੇ ਧੱਕੇ ਖਾ ਕੇ ਮੁੜ ਜਾਂਦੇ ਨੇ, ਬਥੇਰੇ ਲੋਕ ਨੇ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਲਾ ਅਫਸਰ ਉੱਥੇ ਜਾਂਦਾ? ਲਾ ਅਫਸਰ ਕਿਹਦੇ ਗੱਲ ਕਰ ਰਿਹਾ? ਜਿੱਥੋਂ ਕੁਝ ਹੈ ਦਿਖਦਾ ਵੀ ਮੇਰਾ ਨਾਂ ਬਣੂ, ਮੇਰਾ ਕੁਝ ਹੋਊਗਾ, ਉੱਥੇ ਬੋਲ ਰਿਹਾ ਲਾ ਅਫਸਰ। ਲਾ ਅਫਸਰ ਨੂੰ ਕਹਿ ਵੀ ਸਵੇਰੇ ਉੱਠ ਕੇ ਕੱਲ ਤੋਂ ਤੁਰੇ, ਮੈਂ ਇਹਦੇ ਪੈਰੀ ਹੱਥ ਲਾ ਕੇ ਇਹਦੀ ਇੱਜ਼ਤ ਕਰੂੰਗਾ। ਇਹਨੂੰ ਕਹ ਸਵੇਰੇ ਤੁਰੇ ਕੱਲੇ ਕੱਲੇ ਗਰੀਬ ਆਦਮੀ ਦੀ ਤੇ ਜਿਹਦੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ ਤੁਰੇ। ਕਦੇ ਤੁਰੇ ਆ? ਦੱਸੇ ਮੈਨੂੰ। ਬਾਕੀ ਮੈਂ ਧੰਨਵਾਦ ਕਰਦਾ ਦੁਨੀ ਪਬਲਿਕ ਦਾ, ਜਿੰਨੀਆਂ ਵੀਡੀਓਜ਼ ਚੱਲ ਰਹੀਆਂ ਥੱਲੇ ਵਧੀਆ ਇਹਦੀ ਵਾਹਵਾਹੀ ਹੋ ਰਹੀ ਹੈ, ਸਾਰੇ ਇਹਨੂੰ ਇੱਜ਼ਤ ਸਨਮਾਨ ਦੇ ਰਹੇ ਨੇ, ਵਧੀਆ ਤਰੀਕੇ ਨਾਲ ਦੇ ਰਹੇ ਨੇ। ਮੈਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਲੋਕਾਂ ਦਾ। ਬਾਈ ਜੀ, ਇਹ ਸਿੱਧਾ ਸਿੱਧਾ ਇੱਕ ਬੰਦਾ ਜੇ ਕੋਈ ਕਰਪਸ਼ਨ ਦੇ ਖਿਲਾਫ ਅੱਜ ਆਵਾਜ਼ ਚੱਕੀ ਹੈ ਜਾਂ ਕੋਈ ਤੁਰਿਆ, ਬੰਦਾ ਉਹਦੀ ਲੱਤ ਖਿੱਚ ਰਿਹਾ। ਇਹ ਮੇਰਾ ਦਿਮਾਗ ਹੋਰ ਪਾਸੇ ਭਟਕਾਉਣਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਵੀ ਅਕਾਸ਼ ਬੱਤਾ ਇਸ ਕੇਸ ਤੋਂ ਪਰੇ ਹੋਵੇ। ਇਹ ਸਾਰਾ ਇੱਕ ਗੈਂਗ ਹੈ।
ਅਸੀਂ ਇਲਜ਼ਾਮਾਂ ਤੇ ਆ ਜਾਈਏ, ਉਹਨਾਂ ਦਾ ਇੱਕ ਹੋਰ ਇਹ ਵੀ ਇਲਜ਼ਾਮ ਸੀ ਕਿ ਤੁਹਾਡੀ ਸੈਟਿੰਗ ਭੁੱਲਰ ਸਾਹਿਬ ਨਾਲ ਪਹਿਲਾਂ ਤੋਂ ਹੋ ਗਈ ਸੀ, 4 ਲੱਖ ਰੁਪਏ ਮਹੀਨਾ ਜਾ ਵੀ ਰਿਹਾ ਸੀ ਤੁਹਾਨੂੰ, ਉਹ ਕਿਸੇ ਗੱਲ ਨੂੰ ਲੈ ਕੇ ਕਹਿੰਦੇ ਕ੍ਰਿਸ਼ਾਨੂ ਨਾਲ ਵਿਗੜੀ ਤਾਂ ਆਹ ਕੰਮ ਕਰਾਤਾ।
ਸੋਰਸ ਦੱਸੇ, ਮੈਂ ਪਹਿਲਾਂ ਬੋਲ ਕੇ ਹਟਾਂ ਕਿ ਇਹ ਭੁੱਲਰ ਦਾ ਬੰਦਾ ਹੈ। ਪਹਿਲੀ ਗੱਲ ਤਾਂ ਐਵੇਂ ਦਾ ਕੁਝ ਵੀ ਨਹੀਂ ਹੈਗਾ, ਠੀਕ ਹੈ। ਇਹਨੂੰ ਇਹ ਫਿਲਮ ਕਿਹਨੇ ਦੱਸੀ? ਲਾ ਅਫਸਰ ਨੂੰ ਇਹ ਕਿਹਨੂੰ ਦੱਸੀ?
ਉਹ ਕਹਿੰਦੇ ਕਿ ਤੁਹਾਡੇ ਵਿਰੋਧੀ ਮੇਰੇ ਫੈਨ, ਕਹਿੰਦਾ ਮੰਡੀ ਗੋਬਿੰਦਗੜ੍ਹ ਦੇ, ਜਿਨ੍ਹਾਂ ਨੇ ਤੁਹਾਡੀਆਂ ਕਰਤੂਤਾਂ ਦੱਸੀਆਂ।
ਅਕਸ਼ੇ ਕੁਮਾਰ ਇਹ ਫੈਨ ਨੂੰ, ਅਕਸ਼ੇ ਕੁਮਾਰ ਇਹ ਕਿੱਧਰਲੇ ਦੇ ਫੈਨ ਨੇ? ਬਾਈ ਜੀ, ਅਸੀਂ ਇੱਕ ਬਤੌਰ ਜਿਹੜੀ ਇਹਦੇ ਪਾਈ ਹੋਈ ਹੈ ਨਾ, ਉਹਦੀ ਇੱਜ਼ਤ ਕਰਦੇ ਹਾਂ ਕਿ ਇਹ ਵਕੀਲ ਹੈ, ਬਹੁਤ ਵਧੀਆ ਗੱਲ ਹੈ। ਪਰ ਵਕੀਲ ਸਾਹਿਬ, ਮੈਨੂੰ ਨਾ ਕੱਲ੍ਹ ਦਾ ਤੁਸੀਂ ਬਸ ਇਹ ਸਮਝ ਲਓ ਵੀ ਤੁਸੀਂ, ਮੈਂ ਇਕੱਲਾ ਨਹੀਂ, ਤੁਸੀਂ ਕਮੈਂਟਸ ਜ਼ਰੂਰ ਚੈੱਕ ਕਰਨੇ ਆ, ਤੁਹਾਡੀ ਬਹੁਤ ਇੱਜ਼ਤ ਕਰ ਰਹੇ ਨੇ ਲੋਕ। ਜਿਹੜਾ ਪਰਿਵਾਰ ਤੇ ਗੱਲ ਕਰਨ ਵਾਲਾ ਬੰਦਾ ਹੁੰਦਾ, ਬੁਜ਼ਦਿਲ ਹੁੰਦਾ। ਮੈਂ ਉਸ ਬੰਦੇ ਨੂੰ ਬੰਦਾ ਨਹੀਂ ਗਿਣਦਾ ਜਿਹੜਾ ਕਿਸੇ ਦੇ ਪਰਿਵਾਰ ਤੇ ਆ ਕੇ ਹਾਵੀ ਹੋਵੇ। ਤੁਸੀਂ ਬੋਲੋ, ਠੀਕ ਹੈ। ਬਾਕੀ ਸਵਾਦ ਹੁਣ ਇਹ ਗੱਲ ਦਾ ਆਊਗਾ, ਮੈਂ ਵਕੀਲ ਸਾਹਿਬ ਸਵੇਰੇ ਉੱਠ ਕੇ ਤੁਹਾਡੀ ਰੋਜ਼ ਵੀਡੀਓ ਦੇਖਣੀ ਆ, ਹੁਣ ਮੈਨੂੰ ਰੋਜ਼ ਨਵੇਂ ਮੁੱਦੇ ਤੇ ਬੋਲੋ, ਫਿਰ ਮੈਂ ਕਹੂੰਗਾ ਵੀ ਤੁਸੀਂ ਸਹੀ ਸੀਗੇ। ਤੁਸੀਂ ਸਿਰਫ ਉਸ ਮੁੱਦੇ ਤੇ ਬੋਲੇ ਹੋ ਵੀ ਅੱਜ ਇਹ ਮੁੱਦਾ ਹਾਈਪ ਤੇ ਚੜਿਆ ਹੋਇਆ, ਚਲੋ ਚੱਲ ਕੇ ਆਪਣੀ ਵੀ ਤੋਰੀ ਫੁਲਕਾ ਚਲਾਈਏ, ਜਾ ਕੇ ਆਪਣਾ ਵੀ ਨਾਂ ਬਣਾਈਏ, ਤਾਂ ਤੁਰੇ ਹੋ ਤੁਸੀਂ। ਮੈਂ ਸਿੱਧਾ ਕਹਿੰਦਾ ਤੁਹਾਨੂੰ, ਤੁਸੀਂ ਦੱਸੋ ਮੈਨੂੰ ਨਹੀਂ ਕਿਹੜੇ ਮੁੱਦਿਆਂ ਤੇ ਅੱਜ ਤੱਕ ਤੁਸੀਂ ਬੋਲੇ ਹੋ, ਕਿੰਨਿਆਂ ਕੁ ਤੇ ਬੋਲੇ ਹੋ? ਮੈਂ ਤਾਂ ਨਹੀਂ ਤੁਹਾਨੂੰ ਦੇਖਿਆ। ਫੈਨ ਦੀ ਗੱਲ ਕੀਤੀ ਆ ਬਾਈ ਜੀ ਨੇ, ਮੈਂ ਤਾਂ ਤੁਹਾਡੀ ਸ਼ਕਲ ਪਹਿਲੀ ਵਾਰ ਦੇਖੀ ਹੈ, ਮੈਂ ਤਾਂ ਸ਼ਕਲ ਪਹਿਲੀ ਵਾਰ ਦੇਖੀ ਹੈ ਬਾਈ ਜੀ।
ਉਹ ਕਹਿੰਦੇ ਕਿ ਇੱਕ ਦੋ ਪਰਚਾ, ਸੱਤ ਪਰਚੇ, ਤੁਹਾਡੇ ਆਲੇ ਦੁਆਲੇ ਅਜਿਹੇ ਮੁੱਦੇ ਵਿਵਾਦ ਕਿਉਂ ਰਹਿੰਦੇ ਰਹੇ? ਇਹ ਵੀ ਗੱਲਾਂ ਕਲੀਅਰ ਕਰ ਦਿਓ।
ਆਜੋ ਆਜੋ ਬਾਈ ਜੀ, ਮੈਂ ਸਤਾਇਆ ਹੋਇਆ ਸੀ ਇਸ ਸਿਸਟਮ ਦਾ, ਤਾਂ ਹੀ ਤਾਂ ਤੁਰੇ, ਅੱਕ ਕਿਉਂ ਚੱਬਿਆ ਮੈਂ। ਦੂਜੀ ਗੱਲ, ਇਹਨਾਂ ਨੂੰ ਮੈਂ ਫੇਰ ਕਹਿੰਦਾ, ਦੇਖੋ ਮੁਕੱਦਮੇ ਬਰੀ, ਕੈਂਸਲ, ਸਾਰਾ ਕੁਝ ਦੇਖ ਕੇ ਬੋਲੋ। ਹੁਣ ਮੈਂ ਡੈਫਾਮੇਸ਼ਨ ਪਾਈ ਇਹਨਾਂ ਦੇ ਖਿਲਾਫ, ਮੈਂ ਹੋਰ ਕਿਸੇ ਗੱਲ ਦਾ ਇਹਨਾਂ ਤੇ ਆਬਜੈਕਸ਼ਨ ਨਹੀਂ, ਜੋ ਬੋਲਦੇ ਆ ਬੋਲੀ ਜਾਣ, ਇਹ ਲੋਕਾਂ ਦਾ ਕੰਮ ਹੈ ਮੈਨੂੰ ਰਾਹ ਤੋਂ ਭਟਕਾਉਣਾ। ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਕਰੋ ਆਪਣਾ, ਮੈਂ ਆਪਣਾ ਕਰ ਰਿਹਾ। ਮੈਂ ਆਪਣੇ ਵਕੀਲ ਸਾਹਿਬ ਤੋਂ, ਸਾਡੇ ਵਕੀਲ ਸਾਹਿਬ ਨੇ ਜੀ ਅਮਲੋਹ ਤੋਂ, ਸਵੇਰੇ ਇਹਨਾਂ ਨੂੰ ਡੈਫਾਮੇਸ਼ਨ ਭੇਜਣਗੇ। ਜੋ ਇਹਨਾਂ ਨੇ ਮੇਰੇ ਲਈ ਸ਼ਬਦ ਵਰਤਿਆ ਚੋਰ, ਇਹਨੂੰ ਕਿਹਨੇ ਅਧਿਕਾਰ ਦਿੱਤਾ ਮੈਨੂੰ ਚੋਰ ਕਹਿਣ ਦਾ? ਤੇਰੇ ਕੋਲ ਕੀ ਅਧਿਕਾਰ ਹੈ? ਕਿਹੜਾ ਲਾ ਅਫਸਰ ਹੈ ਜਿਹੜਾ ਤੈਨੂੰ ਇਹ ਗੱਲ ਕਹਿੰਦਾ ਵੀ ਜਾ ਕੇ ਕਿਸੇ ਵੀ ਇੱਕ ਬੰਦੇ ਨੂੰ ਚੋਰ ਕਹੋ? ਮੇਰੇ ਤੇ ਕੋਈ ਸਾਬਤ ਹੋਵੇ ਜੁਰਮ, ਕੋਰਟ ਮੈਨੂੰ ਸਜ਼ਾ ਦੇਵੇ, ਮੈਂ ਭੁਗਤੂੰਗਾ, ਪਰ ਤੂੰ ਕਿਉਂ ਬੋਲੇਗਾ?
ਉਹ ਗੱਲ ਇਹ ਵੀ ਕਹਿੰਦੇ ਪਏ ਨੇ ਕਿ ਤੁਹਾਡਾ ਪੋਲੀਟੀਕਲ ਪਿਛੋਕੜ ਹੈ, ਇਸ 'ਚ ਸੱਚਾਈ ਦੱਸਿਓ। ਕਹਿੰਦੇ ਤੁਸੀਂ ਆਪਣੀ ਪਤਨੀ ਨੂੰ ਬੀਜੇਪੀ ਦੀ ਕਾਉਂਸਲਰ ਤੋਂ ਚੋਣ ਵੀ ਲੜਵਾਈ ਹੈ, ਇਸ ਕਰਕੇ ਸਾਰਾ ਕੁਝ ਕੀਤਾ।
ਬਾਜੀ ਚੋਣ ਮੈਂ ਕੋਈ ਐਮਐਲਏ ਦੀ ਨਹੀਂ, ਕੋਈ ਨਹੀਂ, ਐਮਸੀ ਦੀ ਚੋਣ। ਇੱਕ ਸ਼ਹਿਰ ਦੇ ਵਾਰਡ ਦੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਜਿਤਾ ਕੇ ਐਮਸੀ ਬਣਾਇਆ। ਇਹਦੇ ਵਿੱਚ ਮੇਰਾ ਦੱਸੋ ਤੁਸੀਂ ਕੀ ਕੀ? ਮੈਂ ਫੇਰ ਕਹਿਣ ਲੱਗਿਆ ਬਾਈ ਜੀ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਮੈਂ ਕਿੰਨੇ ਦਿਨ CBI ਗਿਆ, ਮੇਰੇ ਨਾਲ ਕੋਈ ਇੱਕ ਸਿੰਗਲ ਪੈਨੀ ਬੰਦਾ ਨਹੀਂ ਤੁਰਿਆ, ਮੈਂ ਇਕੱਲਾ ਗਿਆ, ਠੀਕ ਹੈ। ਮੇਰੇ ਤੇ ਕਹਿੰਦੇ ਨਾ ਪਿਛੋਕੜ, ਮੇਰਾ ਪੋਲੀਟੀਕਲ ਪਿਛੋਕੜ ਹੁੰਦਾ, ਮੇਰੇ ਤੋਂ ਕੋਈ ਪੈਸੇ ਮੰਗ ਲੈਂਦਾ, ਮੈਨੂੰ ਕੋਈ ਦਬਕੇ ਮਾਰ ਲੈਂਦਾ, ਮੇਰੇ ਤੇ ਕੋਈ ਮੁਕੱਦਮੇ ਦਰਜ ਕਰ ਦਿੰਦਾ ਜੇ ਮੇਰਾ ਪਿਛੋਕੜ ਹੁੰਦਾ? ਦੱਸੋ ਤੁਸੀਂ ਯਾਰ। ਉਹੀ ਗੱਲਾਂ, ਜਿਹਦਾ ਪਿਛੋਕੜ ਹੁੰਦਾ ਉਹਨਾਂ ਤੇ ਮੁਕੱਦਮੇ ਨਹੀਂ ਦਰਜ ਹੁੰਦੇ, ਜਿਨ੍ਹਾਂ ਦਾ ਪਿਛੋਕੜ ਹੁੰਦਾ ਉਹਨਾਂ ਤੋਂ ਕੋਈ ਪੈਸੇ ਨਹੀਂ ਮੰਗਦਾ।
ਬਿਲਕੁਲ ਸਹੀ।
ਕਹਿੰਦੇ ਆਮ ਬੰਦਾ ਤਾਂ ਕਹਿੰਦਾ ਪੀਐਨ ਨੂੰ ਸਸਪੈਂਡ ਨਹੀਂ ਕਰਾ ਸਕਦਾ, ਲੱਤਾਂ ਕੰਬਦੀਆਂ ਕਹਿੰਦੇ CBI ਦੀ ਡਿਊਟੀ ਚੜਨ ਲੱਗੇ।
ਆ ਵੀ ਜਵਾਬ ਹੈ। ਇਹਨਾਂ ਨੇ ਕੱਲ ਇੱਕ ਹੋਰ ਗੱਲ ਬੋਲੀ ਵਕੀਲ ਸਾਹਿਬ ਨੇ ਕਿ CBI ਜਾਣ ਲੱਗੇ ਇਹ ਉਹ। ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਵੀਰੇ, ਕਿਉਂ ਕਰਦੇ ਹੋ? ਤੂੰ ਇੱਕ ਵਕੀਲ ਹੈ ਵੀਰੇ, ਵਕੀਲ ਨੂੰ ਸਭ ਪਤਾ ਹੁੰਦਾ ਵੀ ਕਿਵੇਂ ਕਿੱਥੋਂ ਕੰਮ ਕਰਾਉਣਾ ਹੈ। ਤੇ ਤੁਸੀਂ ਲਾ ਅਫਸਰ, ਬਾਈ ਜੀ ਦੇ ਕਹਿਣ ਮੁਤਾਬਕ ਕਿ ਮੈਂ ਤਾਂ ਜੀ ਲਾ ਅਫਸਰ ਹੈ, ਲਾ ਅਫਸਰ ਨੂੰ ਇਹ ਨਹੀਂ ਪਤਾ ਕਿ ਕਿਵੇਂ ਕੰਮ ਹੁੰਦੇ ਨੇ? ਲਾ ਅਫਸਰ ਨੂੰ ਨਹੀਂ ਪਤਾ CBI ਤੋਂ ਕਿਵੇਂ ਕੰਮ ਕਰਾਇਆ ਜਾਂਦਾ? ਉਹੀ ਗੱਲਾਂ ਯਾਰ, ਕੋਈ ਗੱਲਾਂ 'ਚ ਦਮ ਨਹੀਂ ਹੈਗਾ ਵਕੀਲ ਸਾਹਿਬ। ਆਪਣੀਆਂ ਗੱਲਾਂ 'ਚ ਤੁਸੀਂ ਆਪੇ ਉਲਝੀ ਜਾਂਦੇ ਹੋ ਵੀ ਮੈਂ ਲਾ ਅਫਸਰ ਹਾਂ ਜੀ, ਮੈਂ ਕਰਨਾ ਲਾ ਅਫਸਰ ਜੀ, ਅੱਜ ਕੱਲ੍ਹ ਦੁਨੀਆ ਚੰਨ ਤੇ ਪਹੁੰਚ ਗਈ, ਤੁਸੀਂ CBI ਦੇ ਗੇਟ ਤੇ ਪਹੁੰਚੇ ਫਿਰਦੇ ਹੋ। ਜਾ ਕੇ ਮੇਲ ਪਾਓ, ਕੰਮ ਕਰੋ। ਕਿਹੜਾ ਕਿਹੜਾ ਕੰਮ ਨਹੀਂ ਹੁੰਦਾ ਯਾਰ, ਤਰੀਕੇ ਨਾਲ ਕਰੋ ਨਾ, ਤਰੀਕੇ ਨਾਲ ਕਰੋ। ਤੁਸੀਂ ਉਹੀ ਗੱਲਾਂ ਬਸ ਵੀ ਮੈਂ ਇੱਧਰੋਂ ਜੀ ਉੱਧਰੋਂ ਕਰ ਲੀਆਂ।
ਅੱਛਾ ਬੱਤਾ ਸਾਹਿਬ, ਮੈਂ ਸਵਾਲ ਕਰਨਾ ਨਹੀਂ ਸੀ ਚਾਹੁੰਦਾ, ਪਰ ਤੁਸੀਂ ਖੁੱਲ੍ਹ ਕੇ ਹਰ ਗੱਲ ਦਾ ਜਵਾਬ ਦੇ ਰਹੇ ਹੋ। ਤੁਹਾਡੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਵੀ ਉਹ ਬੋਲੇ, ਪਹਿਲੀ ਪਤਨੀ ਨੂੰ ਕਹਿੰਦੇ ਛੱਡ ਦਿੱਤਾ, ਦੂਜੀ ਪਤਨੀ ਨੂੰ ਕਹਿੰਦੇ ਭਜਾ ਕੇ ਲੈ ਆਏ, ਉਹ ਕੀ ਕਹਾਣੀ ਹੈ ਸਾਰੀ?
ਬਾਈ ਜੀ, ਉਹ ਮੇਰੀ ਜ਼ਿੰਦਗੀ ਹੈ, ਠੀਕ ਹੈ, ਉਹ ਮੇਰੀ ਜ਼ਿੰਦਗੀ ਹੈ। ਮੈਂ ਕਿਹਦੇ ਨਾਲ ਰਹਿਣਾ ਹੈ, ਕਿਹਦੇ ਨਾਲ ਨਹੀਂ ਰਹਿਣਾ, ਉਹ ਕਿਸੇ ਨੇ ਡਿਸਾਈਡ ਨਹੀਂ ਕਰਨਾ।
ਬਿਲਕੁਲ।
ਮੈਂ ਜਿਹਦੇ ਨਾਲ ਖੁਸ਼ ਹਾਂ, ਜਿਹਦੇ ਨਾਲ ਮੈਂ ਰਹਿ ਰਿਹਾ, ਮੇਰਾ ਪਰਿਵਾਰ ਹੈ, ਠੀਕ ਹੈ। ਇਹਦੇ ਕਹਿਣ ਮੁਤਾਬਕ ਮੈਂ ਵਿਆਹ ਨਹੀਂ ਕਰਾਇਆ। ਆਹ ਲਓ ਜੀ, ਮੈਂ ਵਿਆਹ ਨਹੀਂ ਕਰਾਇਆ ਕਹਿੰਦਾ, ਦੇਖੋ ਜੀ, ਇਹ ਤੋਂ ਬਿਨਾਂ ਜੀ ਮੇਰਾ ਮੰਦਰ 'ਚ ਵਿਆਹ ਹੋਇਆ ਪ੍ਰੋਪਰ। ਆਹ ਲਓ ਜੀ, ਠੀਕ ਹੈ, ਸਾਰਾ ਕੁਝ ਹੈ।
ਇਹ ਤੁਹਾਡਾ ਪਹਿਲਾ ਵਿਆਹ ਹੈ?
ਦੂਜਾ ਜੀ, ਸਾਰੇ ਕਰਾਉਂਦੇ ਨੇ, CM ਸਾਹਿਬ ਦੇ ਦੋ ਨੇ, ਬੜੀ ਦੁਨੀਆ ਦੋ ਵਿਆਹ ਕਰਾਉਂਦੀ ਹੈ, ਦੋ ਵਿਆਹ ਕਰਾਉਣਾ ਕੋਈ ਕ੍ਰਾਈਮ ਹੈ?
ਹਾਂ ਬਿਲਕੁਲ।
ਠੀਕ ਹੈ, ਠੀਕ ਹੈ, ਸਾਡੀ ਕੋਈ ਮਿਸਅੰਡਰਸਟੈਂਡਿੰਗ ਹੋਈ ਹੋਊਗੀ, ਸਾਡਾ ਬਾਅਦ ਚ ਰਾਜੀਨਾਮਾ ਹੋ ਗਿਆ, ਜੋ ਹੋਇਆ, ਮੈਂ ਆਪਣੀ ਜ਼ਿੰਦਗੀ ਜੀ ਰਿਹਾ, ਮੇਰਾ ਪਰਿਵਾਰ ਹੈ। ਪਰ ਇਹ ਬਹੁਤ ਘਟੀਆ ਦਿਮਾਗੀ ਪਰੇਸ਼ਾਨੀ, ਜਿਹੜਾ ਦਿਮਾਗੋਂ ਪਾਗਲ ਪਰੇਸ਼ਾਨ ਬੰਦਾ ਹੁੰਦਾ, ਇਹ ਉਹਦੇ ਕੰਮ ਹੁੰਦੇ, ਕਿਸੇ ਦੇ ਪਰਿਵਾਰ ਬਾਰੇ ਗੱਲ ਕਰਨੀ ਕੋਈ ਵਧੀਆ ਬੰਦੇ ਦੇ ਕੰਮ ਨਹੀਂ ਹੁੰਦੇ, ਠੀਕ ਹੈ ਨਾ। ਖਬਰੇ ਹੁਣ ਇਹਨਾਂ ਦੇ ਪਰਿਵਾਰ 'ਚ ਕੀ ਹੁੰਦਾ ਹੋਵੇ, ਪਰ ਅਸੀਂ ਇਸ ਸੋਚ ਦੇ ਮਾਲਕ ਨਹੀਂ। ਸਾਨੂੰ ਵੀ ਲੋਕਾਂ ਨੇ ਫੋਨ ਕਰਕੇ ਕੁਝ ਦੱਸਿਆ ਹੋਊਗਾ, ਪਰ ਅਸੀਂ ਬਿਲਕੁਲ ਨਹੀਂ ਬੋਲਾਂਗੇ, ਸਾਡਾ ਜ਼ਮੀਰ ਨਹੀਂ ਅਲਾਓ ਕਰਦਾ, ਠੀਕ ਹੈ। ਵਕੀਲ ਸਾਹਿਬ, ਮੇਰੀ ਜ਼ਿੰਦਗੀ ਹੈ, who are you? ਤੁਸੀਂ ਕੌਣ ਹੁੰਦੇ ਹੋ ਮੇਰੇ ਤੇ ਗੱਲ ਚੱਕਣ ਵਾਲੇ? ਠੀਕ ਹੈ ਨਾ, ਮੈਂ ਜੋ ਮਰਜ਼ੀ ਕਰ ਸਕਦਾ।
ਇਸ ਨੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ, ਮੈਂਟਲੀ ਅਪਸੈਟ ਹੋਏ ਹੋ ਇਹ ਗੱਲਾਂ ਸੁਣ ਕੇ?
ਹੋਰ ਕਿਆ, ਬਿਲਕੁਲ ਬਾਈ ਜੀ, ਮੈਂ ਪਰਸੋਂ ਦਾ ਸੋਇਆ ਨਹੀਂ ਯਾਰ, ਇਹ ਬੰਦਾ ਹਟ ਨਹੀਂ ਰਿਹਾ। ਮੀਡੀਆ ਨੇ ਇਹਨੂੰ ਇੰਨਾ ਚੜਾਤਾ 2 ਦਿਨਾਂ ਦੇ ਵਿੱਚ ਵੀ ਜਿਵੇਂ ਇਹ ਬਹੁਤ ਵੱਡਾ ਹੀਰੋ ਹੁੰਦਾ। ਬਾਈ ਜੀ, ਇਹਦੇ ਪਿਛਲਾ ਰਿਕਾਰਡ ਵੀ ਫੋਲੋ, ਇਹਦਾ ਵੀ ਫੋਲੋ, ਇਹ ਕੀ ਕਰਦਾ ਰਿਹਾ, ਇਹ ਕਿਉਂ ਆਇਆ ਇਸ ਮੁਕੱਦਮੇ 'ਚ? ਮੇਰਾ ਕੁਐਸਚਨ ਇੱਕੋ ਹੈ, ਕਿਉਂ? ਮੈਂ ਕੋਈ ਮੁਲਜ਼ਮ ਹੈ ਇਸ ਮੁਕੱਦਮੇ 'ਚ? ਜੇ ਮੈਂ ਮੁਲਜ਼ਮ ਹੈ ਦੱਸੋ, ਠੀਕ ਹੈ, ਇਹ ਮੁਲਜ਼ਮ ਦੇ ਭਟਕਾ ਰਹੇ ਆ ਮੀਡੀਆ ਨੂੰ।
ਪਰ ਉਹ ਤਾਂ ਬੜੀ ਤਰੀਕੇ ਨਾਲ ਪੂਰੀ ਕਾਲਾਬਾਜ਼ਾਰੀ ਸਮਝਾ ਰਹੇ ਸੀ, ਕਹਿੰਦੇ ਬੱਤਾ ਸਾਹਿਬ 850 ਦੀ ਪਾਸਿੰਗ ਦੀ ਸੈਟਿੰਗ ਹੁੰਦੀ ਸੀ, ਈਟੀਓ ਥਾਂ ਪੁਲਿਸ ਦੇ ਨਾਕੇ ਲੱਗਣੇ ਸ਼ੁਰੂ ਹੋ ਗਏ। krishanu ਕਹਿੰਦਾ ਆ ਮੈਂ ਸਿੱਧੀ ਬੌਸ ਨਾਲ ਤੇਰੀ ਸੈਟਿੰਗ ਕਰਾਉਣਾ, ਸੈਟਿੰਗ ਵਧੀਆ ਚੱਲਦੀ ਰਹੀ, ਕਿਸੇ 3-5 ਹੋਈ ਆ ਕਹਿੰਦੇ ਤਾਂ ਵਿਗੜੀ ਆ।
ਵੀਰ ਜੀ, ਇਹ ਦੱਸੋ ਇਹਨੂੰ ਕਿਵੇਂ ਪਤਾ ਵੀ ਆਹ 850 ਜਾਂ 500 ਵਾਲਾ ਸਿਸਟਮ ਹੈ ਜਿਹੜਾ, ਇਹਨੂੰ ਕਿਵੇਂ ਪਤਾ
ਉਹ ਕਹਿੰਦਾ ਮੈਂ ਟਾਈਮ ਆਉਣ ਤੇ ਦੱਸਾਂਗੀ, ਟਾਈਮ ਆਉਣ ਤੇ।
ਹੈ? ਫੇਰ ਕਦੋਂ ਆਊਗਾ ਟਾਈਮ, ਕਦੋਂ ਆਊਗਾ?
ਹੁਣ ਕਿੱਥੇ ਆ ਟਾਈਮ? ਉਹੀ ਗੱਲਾਂ ਬਾਈ ਜੀ, ਅੱਗਾ ਨਹੀਂ ਪਿੱਛਾ ਨਹੀਂ।
ਇਹ ਸਭ ਸ਼ੁਰਲੀਆਂ ਨੇ।
ਹੋਰ ਵੀਰੇ ਹੋਰ ਕੀ ਹੈ, ਛੁਰਲੀਆਂ ਨੇ। ਤੁਸੀਂ ਦੱਸੋ, ਮੈਂ ਫੇਰ ਉਹੀ ਗੱਲ ਕਰਦਾ ਬਾਈ ਜੀ, ਜਾਂ ਤਾਂ ਮੈਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ ਲਾ ਅਫਸਰ ਸਾਹਿਬ, ਜੇ ਤੁਸੀਂ ਆਪਣੇ ਕੰਮ ਕਰੇ ਹੁੰਦੇ, ਜੇ ਤੁਸੀਂ ਆਹ ਚੀਜ਼ਾਂ ਕੀਤੀਆਂ ਹੁੰਦੀਆਂ ਨਾ, ਦੋ ਚਾਰ ਅਫਸਰਾਂ ਨੂੰ ਤੁਸੀਂ ਲਾ ਅਫਸਰ ਸਾਹਿਬ ਨੱਥ ਪਵਾਈ ਹੁੰਦੀ, ਅੱਜ ਸਾਨੂੰ ਨਹੀਂ ਸੀ ਆਉਣ ਦੀ ਲੋੜ ਬਾਹਰ।
ਤੁਹਾਡੀ ਤਾਰੀਫ ਵੀ ਬਹੁਤ ਕੀਤੀ ਉਹਨਾਂ ਨੇ, ਕਹਿੰਦੇ ਕਾਰਵਾਈ ਕਰਾਈ ਬਹੁਤ ਚੰਗਾ, ਕਹਿੰਦਾ ਜ਼ਮੀਰ ਵਾਲਾ ਬੰਦਾ ਹੈ, ਪਰ ਕਹਿੰਦਾ ਹਮਾਮ ਦੇ ਵਿੱਚ ਨੰਗੇ, ਉਹ ਵਾਰ-ਵਾਰ ਉਹੀ ਗੱਲ ਲਿਆ ਕੇ।
ਫੇਰ ਉਹੀ ਗੱਲ ਬਾਈ ਜੀ, ਮੁਕੱਦਮੇ ਆਉਣ ਨਾਲ ਕਿਹੜਾ ਹਮਾਮ 'ਚ ਨੰਗਾ ਆਉਂਦਾ? ਮੇਰੇ ਤੇ ਕੋਈ ਕੰਟੈਂਪਟ ਸਜ਼ਾ ਸੁਣਾਈ ਗਈ, ਉਹ ਲਾ ਅਫਸਰ ਸਾਹਿਬ ਨੂੰ ਵੱਧ ਪਤਾ ਹੈ, ਉਹਨਾਂ ਨੂੰ ਵੀ ਪਤਾ ਨੰਗਾ ਕਦੋਂ ਹੁੰਦਾ ਬੰਦਾ। ਨੰਗਾ ਕੋਰਟ 'ਚ ਹੁੰਦਾ ਜਦੋਂ ਜੱਜ ਕਹਿ ਦੇਵੇ ਤੂੰ ਗਲਤ ਹੈ।
ਅੱਛਾ, ਮੈਨੂੰ ਇਹ ਗੱਲ ਵੀ ਸਮਝਾਓ, ਜਿਹੜੀ ਉਹਨਾਂ ਨੇ ਪਾਸਿੰਗ ਵਾਲੀ ਗੱਲ ਕਹੀ ਹੈ, ਇਹ ਦੱਸੋ ਕਦੋਂ ਤੋਂ ਤੁਸੀਂ ਇਹ ਕੰਮ ਦੇ ਵਿੱਚ ਸੀਗੇ?
ਬਾਈ ਜੀ ਮੇਰਾ ਕੋਈ ਲੈਣ ਦੇਣ ਨਹੀਂ ਇਸ ਚੀਜ਼ ਨਾਲ, ਮੈਂ ਸਕ੍ਰੈਪ ਦਾ ਬਰੋਕਰ ਹਾਂ, ਠੀਕ ਹੈ।
ਕਿ
ਇਹ ਹੁਣ ਉਹ ਕੋਰਸ ਕਿਵੇਂ ਸਾਬਤ, ਮੈਂ ਤੁਹਾਨੂੰ ਕੀ ਕਿਹਾ ਪਹਿਲਾਂ ਹੀ ਆਂਦੇ ਵੀ ਉਹ ਜੱਜ ਹੈ ਕਿ ਰੱਬ ਹੈ? ਜੋ ਉਹਨੇ ਕਹਿਤਾ ਤਾਂ ਕਹਿਤਾ। ਹੁਣ ਮੈਂ ਉਹਦੇ ਬਾਰੇ ਕੋਈ ਭਵਿੱਖਬਾਣੀ ਕਰ ਦਿੰਦਾ ਹੋਈ ਆਪਣੇ ਕੋਲੋਂ ਉਰੇ ਬੈਠ ਕੇ, ਉਹ ਤੇ ਸੱਚ ਹੋ ਜੂਗੀ ਬਾਈ ਜੀ। ਉਹ ਆਪਣੇ ਕੋਲੋਂ ਬਾਈ ਜੀ ਉਹਨੂੰ ਜੇ ਮੇਰੀ ਗੱਲ ਸੁਣੋ ਜੀ, ਚਾਰ ਬੰਦੇ ਮੇਰੇ ਹੱਕ 'ਚ ਬੋਲਦੇ ਆ, ਦੋ ਮੇਰੇ ਖਿਲਾਫ ਵੀ ਬੋਲਦੇ ਹੋਣੇ ਆ, ਭੁੱਲਰ ਦੇ ਵੀ ਬੰਦੇ ਹੋਣੇ ਆ, ਉਹ ਵੀ ਉਹਨੂੰ ਫੋਨ ਕਰਨਗੇ, ਬਾਈ ਜੀ ਕਰ ਲਓ ਯਾਰ, ਕਰ ਲਓ।
ਬਿਲਕੁਲ
ਮੈਂ ਜੋ ਕਰਨਾ ਸੀ, ਮੈਂ ਆਪਣਾ ਪਰਮਾਤਮਾ ਦੇ ਹਾਜ਼ਰ ਨਾਜ਼ਰ ਕਾਰਵਾਈ ਕਰਨੀ ਸੀ।
ਤੁਹਾਡੇ ਦਿਮਾਗ ਦੇ ਵਿੱਚ ਇਹ ਵੀ ਆ ਰਿਹਾ ਕਿ ਇਹ ਸਭ ਬੋਲਣ ਨਾਲ ਜਾਂਚ ਪ੍ਰਭਾਵਿਤ ਹੋ ਸਕਦੀ ਹੈ?
ਹੋ ਸਕਦੀ ਹੈ ਬਾਈ ਜੀ, ਇਹ ਲੋਕ ਚਾਹੁੰਦੇ ਨੇ ਵੀ ਹਾਂ ਅਕਾਸ਼ ਕਿਤੇ ਉਲਝਾ ਦਈਏ, ਅਕਾਸ਼ ਨੂੰ ਕੋਈ ਗਲਤ ਪਰਚਾ ਪਵਾ ਦਈਏ, ਹੋਰ ਇੱਕ ਅੱਧਾ ਮੇਰੇ ਤੇ ਕਰਾਊਗੇ। ਸਾਰੇ ਲੱਗੇ ਲਾ ਅਫਸਰ ਸਾਹਿਬ ਵੀ ਵਿੱਚੇ ਲੱਗਦੇ ਨੇ, ਕਰ ਲਓ ਬਾਈ ਜੀ ਕਰ ਲਓ। ਪਰ ਬਾਈ ਜੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮਰਦਾਂ ਵਾਲੀ ਗੱਲ ਕਰੀਦੀ ਹੈ, ਆ ਨਹੀਂ ਕਰੀਦੇ ਹੁੰਦੇ ਛੋਲੇ ਵੇਚਣੇ ਜੇ ਵਾਲੀਆਂ ਗੱਲਾਂ ਵੀ ਆਹ ਕਰ ਦੇਂਗੇ ਉਹ ਕਰ ਦੇਂਗੇ, ਯਾਰ ਕੋਈ ਫਾਇਦਾ ਹੈ ਗੱਲਾਂ ਦਾ? ਤੁਸੀਂ ਮੁੱਦੇ ਤੇ ਆਓ ਯਾਰ ਲਾ ਅਫਸਰ ਸਾਹਿਬ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਲਾ ਅਫਸਰ ਸਾਹਿਬ, ਕੱਲ ਤੋਂ ਸਾਰੇ ਮੁਕੱਦਮਿਆਂ 'ਚ ਬੋਲਣਾ, ਸਵੇਰੇ ਪੰਜਾਬ ਦੀਆਂ FIR ਕਢਾ ਲਿਆ ਕਰੋ 11 ਵਜੇ ਨੂੰ ਵੀ ਕਿੰਨੀਆਂ ਹੋਈਆਂ, ਫਿਰ ਤਾਂ ਮੈਂ ਤੁਹਾਨੂੰ ਸਮਝਾਂ ਬਾ ਮੈਨੂੰ। ਪਰ ਇਸ ਗੱਲ ਦਾ ਜਵਾਬ ਨਹੀਂ ਤੁਸੀਂ ਦੇ ਸਕਦੇ, ਤੁਸੀਂ ਵਿੱਚ ਕਿਉਂ ਆਏ ਹੋ ਇਸ ਮੈਟਰ ਤੇ?
ਹੁਣ ਤੁਹਾਨੂੰ ਲੱਗਦਾ ਕਿ ਤੁਹਾਡਾ ਪਹਿਲਾਂ ਇੱਕ ਪੇਚਾ ਸੀ, ਹੁਣ ਦੋ ਪੇਚੇ ਹੋ ਗਏ ਆ?
ਯਾਰ ਕਾਹਦਾ ਪੇਚਾ ਇਹਦੇ ਨਾਲ, ਕਾਹਦਾ ਪੇਚਾ ਮੇਰਾ, ਕਾਹਦਾ? ਮੈਂ ਇਹਦੀਆਂ ਗੱਲਾਂ ਦਾ ਜਵਾਬ ਦਿੱਤਾ, ਕੋਈ ਪੇਚਾ ਨਹੀਂ ਮੇਰਾ ਇਹਦੇ ਨਾਲ, ਠੀਕ ਹੈ ਨਾ? ਕਾਹਦਾ ਪੇਚਾ ਪਊਗਾ? ਨਾ ਮੈਂ ਇਹਦੇ ਚੰਗੇ 'ਚ ਨਾ ਮੈਂ ਇਹਦੇ ਮਾੜੇ 'ਚ। ਪਰ ਮੈਂ ਇਹਨੂੰ ਇਹੀ ਪੁੱਛਣਾ ਚਾਹੁੰਦਾ, ਮੈਨੂੰ ਭਰਾਵਾ ਦੱਸ ਤਾਂ ਦੇ, ਕੀ ਲੈਣ ਦੇਣਾ ਤੇਰਾ ਮੇਰੇ ਨਾਲ, ਕਾਹਦੇ ਲਈ?
ਤੁਸੀਂ ਕੋਈ ਫੋਟੋਆਂ ਵੀ ਕੱਢ ਕੇ ਲਿਆਏ ਮੱਲਣ ਸਾਹਿਬ ਉਹਨਾਂ ਦੀ?
ਉਹ ਹਾਂ ਮੈਂ ਤੁਹਾਨੂੰ ਦਿਖਾਣੀ ਸੀ।
ਕੀ ਦਿਖਾਉਣਾ ਤੁਸੀਂ?
ਆਪਾਂ ਦੇਖਦੇ ਹਾਂ ਪੁਲਿਸ ਤੇ ਵਕੀਲ ਦਾ ਅਕਸਰ, ਮੈਂ ਨਹੀਂ ਕਹਿੰਦਾ ਪੁਲਿਸ ਮਾੜੀ ਜਾਂ ਵਕੀਲ ਮਾੜੇ, ਵਕੀਲ ਤੇ ਪੁਲਿਸ ਦਾ ਅਕਸਰ 36 ਦਾ ਅੰਕੜਾ ਰਿਹਾ। ਵਕੀਲ ਦਾ ਕੰਮ ਹੁੰਦਾ ਪੁਲਿਸ ਦੀ ਕਾਰਵਾਈ ਤੇ ਉਂਗਲ ਚੱਕਣਾ। ਬਾਈ ਜੀ ਆਹ ਦੇਖਿਓ, ਆਹ ਦੇਖਿਓ, ਇਹਦੇ ਕੀ ਰਿਲੇਸ਼ਨ ਨੇ ਫਿਰ? ਇਹ ਮੇਰੇ ਬਾਰੇ ਬੋਲਦੇ, ਆਪਣੇ ਕੀ ਰਿਲੇਸ਼ਨ ਨੇ ਵਕੀਲ ਸਾਹਿਬ ਦੱਸੋਗੇ? ਤੁਸੀਂ ਅੰਨੇ ਅੰਨੇ ਅਫਸਰਾਂ ਨਾਲ ਤੁਰੇ ਫਿਰਦੇ ਹੋ, ਤੁਹਾਡੇ ਕੀ ਰਿਲੇਸ਼ਨ ਨੇ? ਉਹੀ ਗੱਲਾਂ ਨਾ, ਅਸੀਂ ਨਹੀਂ ਪੈਣਾ ਚਾਹੁੰਦੇ ਇਹ ਕੰਮਾਂ 'ਚ, ਸਾਨੂੰ ਆਪਣੀ ਕਾਰਵਾਈ ਤੇ ਟਿਕੇ ਰਹਿਣ ਦਿਓ। ਸਾਡੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਵਕੀਲ ਸਾਹਿਬ, ਕਾਹਦੇ ਲਈ?
ਅੱਛਾ, ਇੱਕ ਪਰਚੇ ਦਾ ਉਹਨਾਂ ਨੇ ਜ਼ਿਕਰ ਕੀਤਾ ਨਾ, ਉਹਦੇ ਬਾਰੇ ਕਮੈਂਟਾਂ ਦੇ ਵਿੱਚ ਵੀ ਬੜੀ ਗੱਲ ਹੋ ਰਹੀ ਸੀ, 420 ਦਾ ਪਰਚਾ ਠੱਗੀ ਠੋਰੀ ਦਾ, ਉਹ ਕੀ ਮਸਲਾ? ਉਹ ਪਰਚਾ ਸਮਝਾ ਦਿਓ ਕਿ ਇਹਨਾਂ ਨੇ ਤੁਹਾਡੇ ਤੇ ਉਹ ਪਰਚਾ ਪਾਇਆ ਸੀ, ਵਕੀਲ ਸਾਹਿਬ ਬੋਲੇ ਨੇ ਉਹਦੇ ਤੇ।
ਆ 155 ਨੰਬਰ ਹੈ 420 ਵਾਲਾ ਜੀ।
ਅੱਛਾ, ਆਹੀ ਹੈ ਉਹ
ਹਾਂਜੀ, ਉਹ 'ਚ ਲੜਾਈ ਲੜ ਰਹੇ ਜੀ ਉਹਦੀ, ਦੱਸੋ ਤੁਸੀਂ।
ਜਿਹਦੀ ਲੜਾਈ ਲੜ ਰਹੇ ਹੋ।
ਬਾਈ ਜੀ, ਫੇਰ ਉਹੀ ਗੱਲ, ਮੈਂ ਇੱਥੇ ਤੱਕ ਕਹਿ ਕੇ ਹਟਿਆ ਵੀ ਨਾਰਕੋ ਟੈਸਟ ਕਰਾਇਆ ਜਾਵੇ ਮੇਰਾ, ਠੀਕ ਹੈ ਜੀ, ਮੁਕੱਦਮੇ ਦੇ ਰਿਲੇਟਡ 155 ਦੇ, ਕੀ ਉਸ ਜਿਹੜੇ ਬੰਦੇ ਨੇ ਮੇਰੇ 'ਤੇ ਮੁਕੱਦਮਾ ਦਿੱਤਾ ਤੇ ਮੇਰਾ ਨਾਰਕੋ ਟੈਸਟ ਕਰਾਇਆ ਜਾਵੇ, ਫੀਸ ਮੈਂ ਭਰਦਾ। ਅਸੀਂ ਦੋਵਾਂ ਤੋਂ ਪੁੱਛਿਆ ਜਾਵੇ ਵੀ ਕੀ ਇਹ ਮੁਕੱਦਮਾ ਸਹੀ ਦਿੱਤਾ ਸੀ, ਕੀ ਅਕਾਸ਼ ਬੱਤਾ ਵਾਕਈ ਐਵੇਂ ਕਰ ਰਿਹਾ ਸੀ? ਮੈਨੂੰ ਘਰੋਂ ਬੁਲਾ ਕੇ ਮੁਕੱਦਮਾ ਦਿੱਤਾ ਬਾਈ ਜੀ।
ਅੱਛਾ, ਇਸ ਪੂਰੇ ਕਾਰਵਾਈ ਦੇ ਵਿੱਚ ਤੁਹਾਨੂੰ ਇਹ ਵੀ ਬਹੁਤ ਜਣੇ ਲੋਕ ਕਹਿ ਰਹੇ ਕਿ ਹੁਣ ਅਕਾਸ਼ ਬੱਤਾ ਨੂੰ ਨਹੀਂ ਜ਼ਿਆਦਾ ਬੋਲਣਾ ਚਾਹੀਦਾ, ਜਾਂਚ ਪ੍ਰਭਾਵਿਤ ਹੋ ਜਾਂਦੀ ਹੈ।
ਹਾਂ,
ਗੱਲਾਂ ਪਹੁੰਚੀਆਂ ਹੋਣੀਆਂ ਤੁਹਾਡੇ ਤੱਕ?
ਬਿਲਕੁਲ ਪਹੁੰਚ ਰਹੀ ਹਾਂ। ਮੈਂ ਚਾਹੁੰਦਾ ਵੀ ਨਹੀਂ ਬੋਲਣਾ, ਪਰ ਇਹ ਚੁੱਪ ਨਹੀਂ ਹੋਣ ਦਿੰਦੇ ਮੈਨੂੰ। ਮੈਂ ਚੰਗਾ ਭਲਾ, ਤੁਸੀਂ ਦੇਖਿਆ ਹੋਣਾ ਪਿਛਲੇ 4 ਦਿਨ ਤੋਂ ਕੋਈ ਇੰਟਰਵਿਊ ਨੂੰ ਮੈਂ ਆਪਣੀ ਕਾਰਵਾਈ ਨੂੰ ਕੰਟੀਨਿਊ ਕਰ ਰਿਹਾ, ਜਿਹੜੇ ਵੀ ਸਬੂਤ ਇਕੱਠੇ ਕਰਨੇ ਆ ਜਾਂ ਕੁਝ ਕਰ ਰਿਹਾ, ਪਰ ਯਾਰ ਫੇਰ ਲਾ ਅਫਸਰ ਸਾਹਿਬ ਤੁਸੀਂ ਬੋਲਣ ਨਹੀਂ।
ਅੱਛਾ, ਮੇਰਾ ਇੱਕ ਹੋਰ ਸਵਾਲ ਆ ਗਿਆ ਦਿਮਾਗ ਦੇ ਵਿੱਚ।
ਲਿਆਓ ਜੀ।
ਤੁਸੀਂ ਸਿਕਿਉਰਿਟੀ ਦੀ ਹਾਈ ਕੋਰਟ ਗਏ ਤੁਸੀਂ, ਔਰ ਕਹਿੰਦੇ ਇਹ ਤਾਂ ਪ੍ਰਾਈਵੇਟ ਬਾਉਂਸਰ ਲੈ ਕੇ ਘੁੰਮਦਾ ਹੁੰਦਾ ਸੀ, ਅੱਜ ਸਿਕਿਉਰਿਟੀਆਂ ਲੱਭਦੇ ਫਿਰਦੇ ਹੋ।
ਕਿਹਦੇ ਕੋਲ ਸਬੂਤ ਹੈ ਜੀ ਕੋਈ ਤੁਹਾਡੇ ਕੋਲ ਇਸ ਚੀਜ਼ ਦਾ? ਉਹਨਾਂ ਨੇ ਦਿੱਤਾ ਕੋਈ ਤੁਹਾਨੂੰ? ਦੂਜੀ ਗੱਲ, ਕੀ ਪ੍ਰਾਈਵੇਟ ਬਾਊਂਸਰ ਰੱਖਣਾ ਕੋਈ ਕ੍ਰਾਈਮ ਹੈ?
ਤੁਸੀਂ ਰੱਖਦੇ ਰਹੇ ਹੋ ਪ੍ਰਾਈਵੇਟ ਬਾਉਂਸਰ?
ਮੈਨੂੰ ਪਹਿਲਾਂ ਇਹ ਜਵਾਬ ਚਾਹੀਦਾ, ਕੀ ਉਹ ਕ੍ਰਾਈਮ ਹੈ?
ਬਿਲਕੁਲ ਵੀ ਨਹੀਂ।
ਹਾਂਜੀ, ਕੀ ਮੈਨੂੰ ਲੱਗੇ ਵੀ ਮੈਨੂੰ ਕਿਸੇ ਚੀਜ਼ ਤੋਂ ਖਤਰਾ ਹੈ, ਜੇ ਮੈਂ ਕਿਤੇ ਯੂਜ਼ ਕਰ ਲਿਆ, ਉਹ ਕ੍ਰਾਈਮ ਹੈ ਕੋਈ? ਇਹ ਗੱਲ ਤੇ ਬੜਾ ਬਾਈ ਜੀ ਚਰਚਾ ਹੋ ਰਹੀ ਹੈ, ਕਾਹਦੀ?
ਨਹੀਂ, ਬਿਲਕੁਲ
ਕਿਉਂ? ਸਾਡੀ ਕੋਈ ਜ਼ਿੰਦਗੀ ਨਹੀਂ ਭਾਜੀ ਪਰਸਨਲ? ਇਹ ਹਰ ਗੱਲ ਤੇ ਕਮੈਂਟ ਕਰ ਰਿਹਾ ਮੇਰੀ ਜ਼ਿੰਦਗੀ ਤੇ। ਮੈਂ ਪੂਰੇ ਤੁਸੀਂ ਜਿੰਨੀ ਮੇਰਾ ਇੰਟਰਵਿਊ ਲਿੱਤਾ, ਤੁਹਾਨੂੰ ਲੱਗਿਆ ਕਿ ਮੈਂ ਲਾ ਅਫਸਰ ਸਾਹਿਬ ਦੇ ਘਰ ਤੇ ਗਿਆ, ਕਿ ਮੈਂ ਉਹਨਾਂ ਦੀ ਕਿਸੇ ਪਰਸਨਲ ਜ਼ਿੰਦਗੀ ਤੇ ਗਿਆ?
ਨਹੀਂ।
ਬਾਈ ਜੀ ਨਹੀਂ ਹੈ, ਇਹ ਮਰਦਾਂ ਦੀ ਨਿਸ਼ਾਨੀ ਨਹੀਂ ਹੁੰਦੀ ਇਹ ਗੱਲਾਂ ਕਰਨੀਆਂ। ਮਰਦ ਕਦੇ ਨਹੀਂ ਕਰਦੇ ਐਸੀਆਂ ਗੱਲਾਂ। ਕਾਹਦੇ ਲਈ ਯਾਰ? ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ ਯਾਰ, ਅਸੀਂ ਇੱਜ਼ਤ ਕਰਦੇ ਹਾਂ ਸਭ ਦੀ ਯਾਰ। ਇਹ ਗੱਲ ਥੋੜ੍ਹਾ ਯਾਰ, ਜੇ ਮੈਂ ਵਿਆਹ ਕਰਾਇਆ ਤਾਂ ਯਾਰ ਮੈਂ ਵਿਆਹ ਕਰਾਇਆ, ਮੈਂ ਮੁੱਕਰਿਆ ਨਹੀਂ, ਮੈਂ ਭੱਜਿਆ ਨਹੀਂ ਉਸ ਗੱਲ ਤੋਂ ਕਿ ਮੈਂ ਨਹੀਂ ਕਰਾਇਆ।
ਪਹਿਲੀ ਪਤਨੀ ਨੇ ਕੋਈ ਤੁਹਾਡੇ ਤੇ ਪਰਚਾ ਦਰਜ ਕਰਵਾਇਆ ਸੀ?
ਨਹੀਂ ਬਾਈ ਜੀ, ਕੋਈ ਕੰਪਲੇਂਟ ਉਹਦੀ ਮਿਸਅੰਡਰਸਟੈਂਡਿੰਗ ਸੀ ਸਾਡੀ, ਅਸੀਂ ਬਹਿ ਕੇ ਨਿਬੇੜ ਲਿਆ ਆਪਣਾ, ਸਾਡਾ ਪੰਚਾਇਤੀ ਨਿਬੜ ਚੁੱਕਿਆ ਯਾਰ, ਇਹ ਤਾਂ ਸਾਡੀ ਆਪਣੀ ਪਰਸਨਲ ਹੈ ਯਾਰ।
ਠੀਕ ਹੈ। ਪਰਸਨਲ ਜ਼ਿੰਦਗੀ ਹੈ, ਮੈਂ ਉਸ ਤੇ ਆਉਣਾ ਵੀ ਨਹੀਂ ਚਾਹੁੰਦਾ ਸੀ। ਚਲੋ ਇਹ ਗੱਲਾਂ ਹੋ ਗਈਆਂ। ਤੁਸੀਂ ਕੋਰਟ ਦੇ ਵਿੱਚ ਕਹਿੰਦੇ ਇੱਕ ਐਫੀਡੇਵਿਟ ਵੀ ਦਿੱਤਾ, ਉਸ ਦੇ ਵਿੱਚ ਵੀ ਪਰਚਿਆਂ ਬਾਰੇ ਜ਼ਿਕਰ ਨਹੀਂ ਕੀਤਾ ਜਿਹੜੇ ਤੁਹਾਡੇ ਤੇ ਹੋਏ।
ਬਿਲਕੁਲ ਦਿੱਤਾ। ਕਿਹੜੀ ਚੀਜ਼ ਜੀ?
ਇਹ ਮੱਲੜ ਸਾਹਿਬ ਵੀ ਕਹਿ ਰਹੇ ਸੀ।
ਮੱਲਣ ਸਾਹਿਬ ਕਢਾ ਲਓ ਫਿਰ ਕਾਪੀ, ਇੰਨਾ ਟਾਈਮ ਕਿਉਂ ਲਾਇਆ? ਕਢਾਓ ਟਾਈਮ ਨਾਲ।
ਅੱਛਾ, ਹੁਣ ਅਸੀਂ ਜਾਂਚ ਤੇ ਆ ਜਾਂਦੇ ਹਾਂ। ਕੀ ਜਾਂਚ ਦੇ ਵਿੱਚ ਹੁਣ ਚੱਲ ਰਿਹਾ? ਬਹੁਤ ਕਹਿੰਦੇ ਕਿ ਦੁਬਈ ਦੇ ਫਲੈਟ, ਲੁਧਿਆਣੇ 'ਚ 20 ਦੁਕਾਨਾਂ ਸਾਹਮਣੇ ਆ ਗਈਆਂ ਔਰ ਕੈਨੇਡਾ ਦੇ ਵਿੱਚ ਜਾਇਦਾਦ ਸਾਹਮਣੇ ਆ ਗਈ।
ਉਹ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ 'ਤੇ ਹਜੇ ਮੈਂ ਤੁਹਾਡੇ ਨਾਲ ਕੋਈ ਕਮੈਂਟ ਨਹੀਂ ਦੇ ਸਕਦਾ, ਉਹਨੂੰ ਚੱਲਣ ਦਿਓ, ਹਜੇ ਬਹੁਤ ਕੁਝ ਨਿਕਲੂਗਾ ਤੇ ਨਾਲ ਦੀ ਨਾਲ CBI ਦੇ ਜਿਹੜੇ ਸੂਤਰ ਨੇ ਉਹ ਤੁਹਾਨੂੰ ਦੱਸੀ ਜਾਣਗੇ। ਬੜਾ ਕੁਝ ਆ ਰਿਹਾ ਹਜੇ, ਬਹੁਤ ਕੁਝ ਹੋਣਾ।
ਜਿਸ ਤਰੀਕੇ ਦੇ ਨਾਲ ਹੁਣ ਬਹੁਤ ਸਾਰੇ ਕਹਿੰਦੇ ਲੌਬੀ, ਅਫਸਰ ਲੌਬੀ ਡਰੀ ਪਈ ਹੈ, ਸ਼ਾਂਤ ਬੈਠੀ ਹੋਈ ਹੈ। ਕੋਈ ਕਿਸੇ ਨੂੰ ਫੋਨ ਕਰ ਰਿਹਾ ਲੀਡਰ, ਇਹ ਸਾਡੇ ਕੋਲ ਸੋਰਸ ਕਹਿੰਦੇ ਕਿ ਪੁਲਿਸ ਅਧਿਕਾਰੀ ਤੇ ਲੀਡਰ ਆਪਸ 'ਚ ਗੱਲ ਕਰ ਰਹੇ ਕਿ CBI ਨੇ ਕਿਤੇ ਸਾਡਾ ਨਾਂ ਤਾਂ ਨਹੀਂ ਲਿਖ ਲਿਆ।
ਇਹ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਵੱਡੇ ਲੈਵਲ ਤੇ ਹੁਣ ਜਾਂਚ ਦੇ ਘੇਰੇ 'ਚ ਅਫਸਰ ਆਉਣਗੇ।
ਦੇਖੋ ਬਾਈ, ਜੋ ਗਲਤ ਹੋਊਗਾ ਉਹ ਫਸੂਗਾ, ਜੋ ਸਹੀ ਹੋਊਗਾ ਉਹਨੂੰ ਕਾਹਦਾ ਡਰ। ਬਾਕੀ ਮੈਨੂੰ ਇਹ ਗੱਲਾਂ ਦਾ ਨਹੀਂ ਪਤਾ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, CBI ਕਰ ਰਹੀ ਹੈ। ਜੋ CBI ਨੂੰ ਸਹੀ ਲੱਗੂਗਾ ਉਹੀ ਹੋਊਗਾ। ਜੋ CBI ਸਹੀ ਜਾਂਚ ਕਰਦੀ ਹੈ, ਕਦੇ ਕੋਈ CBI ਗਲਤ ਜਾਂਚ ਨਹੀਂ ਕਰਦੀ।
ਤੁਹਾਡਾ ਇੱਕ ਬਿਆਨ ਬਹੁਤ ਚਰਚਾ ਦੇ ਵਿੱਚ ਹੈ ਕਿ ਮੈਂ ਸਜ਼ਾ ਕਰਾ ਕੇ ਹਟਾਂਗਾ, ਮੈਂ ਪਿੱਛੇ ਕਦੇ ਨਹੀਂ ਹਟਾਂਗਾ। ਇਹ ਤੁਸੀਂ ਇਹ ਸਮਝਦੇ ਹੋ ਕਿ ਬਹੁਤ ਵੱਡੀ ਗੱਲ ਹੈ? ਕਿਉਂਕਿ ਬਹੁਤ ਵਾਰ ਕਈ ਅਜਿਹੀ ਗੱਲਾਂ ਹੋ ਜਾਂਦੀਆਂ, ਬੰਦਾ ਕੰਪਰੋਮਾਈਜ਼ ਤੇ ਆ ਜਾਂਦਾ ਜਾਂ ਕੋਈ ਹੋਰ ਕੰਟਰਡਿਕਟ ਹੋ ਜਾਂਦਾ।
ਮਰ ਗਏ ਤਾਂ ਕੀ ਕਹਿਣਾ, ਬਚ ਗਏ ਤਾਂ ਇਹਨੂੰ ਛੱਡਦੇ ਨਹੀਂ। ਜੇ ਉਸ ਪਰਮਾਤਮਾ ਨੇ ਜਿਉਂਦੇ ਰੱਖਿਆ ਨਾ, ਤਾਂ ਇਹਨੂੰ ਸਜ਼ਾ ਕਰਾਵਾਂਗੇ, ਕੋਈ ਗੱਲ ਨਹੀਂ, ਭੱਜਦਾ ਨਹੀਂ ਅਕਾਸ਼। Thank you.
ਤਾਂ ਜਿਸ ਤਰੀਕੇ ਦੇ ਨਾਲ ਇਹ ਕਾਰਵਾਈ ਚੱਲਦੀ ਪਈ ਆ, ਜਾਂਚ ਦਾ ਵਿਸ਼ਾ ਆ, ਤੁਹਾਡੇ ਤੇ ਜਦੋਂ ਇਹ ਸਵਾਲ ਖੜੇ ਹੋਏ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਪਿੱਛੇ ਕੋਈ ਸਾਜ਼ਿਸ਼ਾਂ ਹੋ ਰਹੀਆਂ ਨੇ? ਅੰਦਰ ਖਾਤੇ ਕੋਈ ਹੋਰ ਸਾਜ਼ਿਸ਼ ਘੜ ਰਿਹਾ ਲੱਗ ਰਿਹਾ ਕੁਛ?
ਕਰ ਰਿਹਾ ਬਾਈ ਜੀ, ਮੈਂ ਤੁਹਾਨੂੰ ਦੱਸੀ ਤਾਂ ਜਾ ਰਿਹਾ। ਮੈਂ ਮਾਣਯੋਗ ਹਾਈ ਕੋਰਟ ਤੋਂ ਕਿਉਂ ਸਿਕਿਉਰਿਟੀ ਦੀ ਮੰਗ ਕੀਤੀ, ਇਸੇ ਗੱਲਾਂ ਤੇ ਕੀਤੀ ਨਾ
ਨਹੀਂ, ਤੁਹਾਡੀ ਖਤਰੇ ਨੂੰ ਨਹੀਂ, ਤੁਹਾਡਾ ਨੁਕਸਾਨ ਨਹੀਂ, ਕੋਈ ਹੋਰ ਜਾਂਚ ਨੂੰ ਪ੍ਰਭਾਵਿਤ ਕਰ ਰਿਹਾ ਤੁਹਾਨੂੰ ਲੱਗ ਰਿਹਾ?
ਬਾਈ ਜੀ। ਇਹ ਖਤਰੇ ਦੇ ਬਰਾਬਰ ਹੀ ਨੇ ਇਹ ਚੀਜ਼ਾਂ, ਉਹਦੀ ਜਾਂਚ ਘੱਟ ਹੋਣੀ ਮੇਰੇ ਲਈ ਸਭ ਤੋਂ ਬੜਾ ਖਤਰਾ ਹੈ। ਮੈਂ ਖੁਦ ਕਹਿ ਰਿਹਾ ਬਾਈ ਜੀ, ਕਰ ਲੈਣ ਦਿਓ ਯਾਰ, ਕੰਮ ਕਰਨ ਦਿਓ, ਵਧੀਆ ਕਰ ਰਿਹਾ ਮੈਂ, ਠੀਕ ਹੈ, ਸਾਰੀ ਦੁਨੀਆ ਲਈ ਕਰ ਰਿਹਾ ਮੈਂ, ਇਕੱਲੇ ਆਪਣੇ ਲਈ ਨਹੀਂ ਕਰ ਰਿਹਾ, ਠੀਕ ਹੈ। ਤੁਹਾਨੂੰ ਲੋਕਾਂ ਨੂੰ ਕਿੰਨਾ ਫਾਇਦਾ ਹੋਣਾ ਇਸ ਚੀਜ਼ ਦਾ, ਦੇਖ ਸੋਚ ਕੇ ਦੇਖੋ, ਠੀਕ ਹੈ।
ਬਿਲਕੁਲ ਸਹੀ ਗੱਲ ਹੈ।
ਨਹੀਂ ਜਣਾ ਖਣਾ ਕੇ ਤੁਹਾਨੂੰ ਦਬਕੇ ਮਾਰਦਾ ਸੀ ਮੈਂ, ਜਿਹਦੀ ਜਿਹਦੀ ਮੈਂ ਕਹਿੰਦਾ ਉਹ ਮਾਵਾਂ ਵੱਲੋਂ ਪੁੱਛੋ, ਭੈਣਾਂ ਤੋਂ ਪੁੱਛੋ, ਲੋਕ ਕਮੈਂਟ ਕਰਦੇ ਆ, ਦੇਖੋ ਤਾਂ ਸਹੀ ਕਿੰਨੇ ਦੁਖੀ ਸੀਗੇ।
ਤੁਹਾਡੇ ਕੋਲ ਉਹ ਲੋਕ ਵੀ ਸੰਪਰਕ ਕਰਦੇ ਹੋਣੇ ਜਿਹੜੇ ਡੀਆਈਜੀ ਭੁੱਲਰ ਤੋਂ ਦੇ ਸਤਾਏ ਹੋਏ ਨੇ?
ਬਹੁਤ ਨੇ, ਬਹੁਤ ਲੋਕ ਆ ਬਾਈ ਜੀ, ਮੈਂ ਗਿਣ ਕੇ ਵੀ ਨਹੀਂ ਦੱਸ ਸਕਦਾ, ਇੰਨੇ ਲੋਕ ਨੇ। ਲਾ ਅਫਸਰ ਸਾਹਿਬ ਨੂੰ ਵੀ ਮੈਂ ਕਹਿੰਦਾ ਵੀ ਕੁਝ ਲੱਭ ਲਓ, ਮੇਰੇ ਲਈ ਤਾਂ ਲੱਭ ਲਏ, ਮੇਰੇ ਤਾਂ ਫੈਨ ਤੁਹਾਡੇ ਨੇ। ਕਹਿੰਦੇ ਫੈਨ ਨੇ ਮੇਰੇ, ਦੱਸੋ ਯਾਰ ਮੈਨੂੰ ਹਾਸੇ ਆਈ ਜਾਂਦਾ, ਫੈਨ ਤਾਂ ਲੱਭ ਲਏ, ਉਹ ਵੀ ਲੱਭ ਲਓ, ਦੂਏ ਵੀ ਮੇਰੇ ਤੱਕ ਪਹੁੰਚੇ। ਹੁਣ ਭੁੱਲਰ ਸਾਹਿਬ ਦਾ ਵੀ ਕਰੋ ਇੱਕ ਵਧੀਆ ਜਿਹਾ ਲਾ ਅਫਸਰ ਸਾਹਿਬ। ਭੁੱਲਰ ਸਾਹਿਬ ਦਾ ਤਾਂ ਬਹੁਤ ਦੁਨੀਆ 'ਚ ਆ ਗਿਆ, ਤੁਹਾਨੂੰ ਤਾਂ ਇਕੱਠਾ ਵੀ ਨਹੀਂ ਕਰਨਾ ਪੈਣਾ, ਕਿਸ ਤੋਂ ਮੰਗਣਾ ਵੀ ਨਹੀਂ ਪੈਣਾ। ਉਹਨਾਂ ਦੇ ਖਿਲਾਫ ਵੀ ਕੋਈ ਕਹਿ ਲਓ ਮਾੜਾ ਮੋਟਾ, ਕਿਉਂ ਤੁਸੀਂ ਮੇਰੇ ਮਗਰ ਪਏ ਹੋ ਬਿਨਾਂ ਗੱਲ ਤੋਂ, ਚੰਗਾ ਨਹੀਂ ਲੱਗਦਾ। ਤੁਹਾਡੀ ਵਧੀਆ ਇੱਕ ਤੁਸੀਂ ਪਰਸਨੈਲਿਟੀ ਲੱਗਦੇ ਹੋ ਮੈਨੂੰ, ਵਧੀਆ ਘਰ ਤੋਂ ਲੱਗਦੇ ਹੋ, ਬਟ ਗੱਲਾਂ ਨਹੀਂ ਵਧੀਆ ਕੀਤੀਆਂ ਲਾ ਅਫਸਰ ਸਾਹਿਬ। ਚਲੋ ਚੰਗੀ ਗੱਲ
ਉਹ ਹੁਣ ਜੇ ਤੁਸੀਂ ਉਹਨਾਂ ਖਿਲਾਫ ਕਾਰਵਾਈ ਕਰੋਗੇ, ਉਹ ਅਗਲੇ ਵੀ ਕਹਿਣਗੇ ਕਿ ਮੈਂ ਹਰ ਗੱਲ ਦਾ ਜਵਾਬ ਦਊਂ, ਹੋਰ ਤੁਹਾਡੇ ਖਿਲਾਫ ਕਰਨਗੇ, ਉਹ ਤੁਸੀਂ ਹੋਰ ਮੈਂਟਲੀ ਅਪਸੈਟ ਹੋਵੋਗੇ।
ਬਾਈ ਜੀ, ਫਿਰ ਇਹਦਾ ਕੋਈ ਹੱਲੇ ਨਹੀਂ, ਤੋੜੇ ਨਹੀਂ। ਮੈਂ ਤਾਂ ਆਪਣਾ ਅੱਜ ਦੇਖੋ, ਮੈਂ ਆਪਣੇ ਉਹ ਭੈਣਾਂ ਭਰਾਵਾਂ ਲਈ ਆਇਆ ਤੁਹਾਡੇ ਕੋਲ, ਜਿਨ੍ਹਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਸੀ ਕਿ ਉਹਨਾਂ ਨੂੰ ਨਾ ਲੱਗੇ ਮੈਂ ਗਲਤ ਹਾਂ। ਬਸ ਮੈਂ ਕੋਈ ਲਾ ਅਫਸਰ ਸਾਹਿਬ ਨੂੰ ਕੁਛ ਨਹੀਂ ਕਹਿਣਾ, ਕਿਸੇ ਨੂੰ ਨਹੀਂ, ਮੈਂ ਉਹਨਾਂ ਲਈ ਆਇਆ। ਪਰ ਲਾ ਅਫਸਰ ਸਾਹਿਬ, ਤੁਸੀਂ ਲਾ ਅਫਸਰ ਹੋ, ਜੱਜ ਨਹੀਂ ਹੈਗੇ। ਤੁਸੀਂ ਚੱਕ ਕੇ ਕਦੇ ਮੇਰੇ 'ਤੇ ਕੋਈ ਇਲਜ਼ਾਮ, ਕਦੇ ਕੋਈ ਇਲਜ਼ਾਮ ਨਹੀਂ, ਚੰਗਾ ਨਹੀਂ ਲੱਗਦਾ।
ਲੋਕ ਇੰਨੇ ਸਤਾਏ ਪਏ ਸੀਗੇ ਡੀਆਈਜੀ ਭੁੱਲਰ ਤੋਂ ਕਿ ਡਰੇ ਪਏ ਸੀ, ਸਹਿਮੇ ਪਏ ਸੀ, ਕੋਈ ਹਿੰਮਤ ਨਹੀਂ ਸੀ ਕਰਦਾ ਬਾਹਰ ਆਉਣ ਦੀ।
ਬਿਲਕੁਲ ਕਹਿ ਸਕਦੇ ਹੋ,
ਮਤਲਬ ਤੁਹਾਡੇ ਕੋਲ ਇਹ ਵੀ ਮਾਮਲੇ ਆਏ ਹੋਣੇ, ਤੁਸੀਂ ਕਿਹਾ ਹੋਣਾ ਯਾਰ ਇਹ ਮੇਰਾ ਮਾਮਲਾ ਤਾਂ ਕੁਝ ਵੀ ਨਹੀਂ ਜਿੰਨੇ ਇਹ ਲੋਕ ਸਤਾਏ ਹੋਏ ਆ।
ਕਹਿ ਸਕਦੇ ਹਾਂ ਭਾਜੀ, ਹੁਣ ਕਰੀਏ ਕੀ? ਫਿਰ ਉਹੀ ਗੱਲ, ਡਰ, ਤੁਸੀਂ ਡਰ, ਲੋਕ ਡਰ ਰਹੇ ਨੇ। ਮੈਂ ਕਿਉਂ ਕੀ ਕਹਾਂ ਉਹਨਾਂ ਨੂੰ, ਆਉਣਾ ਹੀ ਨਹੀਂ ਜਦ ਜੇ ਕੋਈ ਆਇਆ ਹੁੰਦਾ ਸਾਨੂੰ ਆਉਣ ਦੀ ਲੋੜ ਪੈਣੀ ਸੀ।
ਕੋਈ ਹੈਰਾਨੀਜਨਕ ਮਾਮਲਾ ਆਇਆ ਤੁਹਾਡੇ ਕੋਲ ਕਿ ਯਾਰ ਇਹ ਵੀ ਹੋ ਸਕਦਾ?
ਨਹੀਂ ਬਾਈ ਜੀ, ਮੈਂ ਉਹ ਗੱਲਾਂ ਤਾਂ ਫਿਰ ਕਿਸੇ ਦੀ ਪ੍ਰਾਈਵੇਟ ਲਾਈਫ ਆਪਾਂ ਨਹੀਂ ਸ਼ੇਅਰ ਕਰ ਸਕਦੇ ਭਾਜੀ।
ਪਰ ਹਾਂ ਜਾਂ ਨਾ ਚ ਜਵਾਬ ਦਿਓ, ਆਇਆ?
ਆਏ ਨੇ, ਬਹੁਤ ਆਏ ਨੇ, ਪਰ ਮੈਂ ਸ਼ੇਅਰ ਨਹੀਂ ਕਰ ਸਕਦਾ, ਕਿਸੇ ਦੀ ਪਰਸਨਲ ਗੱਲ ਹੈ, ਅਗਲੇ ਨੇ ਮੈਨੂੰ ਵਿਸ਼ਵਾਸ ਕਰਕੇ ਦੱਸੀ ਹੈ, ਮੈਂ ਨਹੀਂ ਦੱਸ ਸਕਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਗੱਲਬਾਤ ਕਰਨ ਦੇ ਲਈ। ਔਰ ਜਿਸ ਤਰੀਕੇ ਦੇ ਨਾਲ ਤੁਸੀਂ ਲੜਾਈ ਲੜ ਰਹੇ ਹੋ, ਤੁਹਾਡੀ ਇੱਕ ਹੋਰ ਸਿਫਤ ਵੀ ਬਹੁਤ ਹੋ ਰਹੀ ਹੈ। ਹਰ ਕੋਈ ਕਹਿ ਰਿਹਾ ਕਿ ਜਿਗਰਾ ਕੀਤਾ ਮੁੰਡੇ ਨੇ ਇਸ ਭ੍ਰਸ਼ਟ ਅਫਸਰ ਦੇ ਖਿਲਾਫ।
ਬਾਈ ਜੀ, ਇਹ ਕੰਮ ਨਹੀਂ ਕਰਨ ਦਿੰਦੇ ਇਹੋ ਜਿਹੇ ਲਾ ਅਫਸਰ ਵਰਗੇ ਨਹੀਂ। ਮੈਂ ਤਾਂ ਬਹੁਤ ਅੱਗੇ ਤੱਕ ਜਾਣਾ ਹਜੇ, ਕੰਮ ਕਰਨ ਦਿਓ ਬਾਈ ਜੀ, ਮੈਨੂੰ ਕੰਮ ਕਰਨ ਦਿਓ ਪਲੀਜ਼। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਤਾਂ ਅਕਾਸ਼ ਬੱਤਾ ਸਾਡੇ ਨਾਲ ਜੁੜੇ ਸਨ। ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਮੈਨੂੰ ਤੰਗ ਪਰੇਸ਼ਾਨ, ਜਾਂਚ ਪ੍ਰਭਾਵਿਤ ਕਰਨ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ, ਪਰ ਮੈਂ ਮਰਦੇ ਦਮ ਤੱਕ ਇਹ ਲੜਾਈ ਲੜਾਂਗਾ। ਪ੍ਰਿੰਸ ਸੁਨਿਆਲ ਦੇ ਨਾਲ ਮੰਡੀ ਗੋਬਿੰਦਗੜ੍ਹ, ਬੋਲਡ ਪੰਜਾਬ।